ਜਿਹੜਾ ਨੋਟਿਸ ਆਇਆ ਜੀ ਵੀ ਸਸਪੈਂਡ ਕੀਤਾ ਜਾਂਦਾ,
ਪੁੱਛਿਆ ਵੀ ਪ੍ਰੈਸ਼ਰ ਹੈਗਾ ਕਿਹਦਾ ਤੁਹਾਨੂੰ?
ਪ੍ਰੈਸ਼ਰ ਕਹਿੰਦੇ ਜੀ ਮੌਜੂਦਾ ਐਮਐਲਏ ਸਾਹਿਬ ਦਾ। ਸਾਡੇ ਸੱਤਰ ਸਾਲਾਂ ਤੋਂ ਆ ਬੈਠੇ ਆ ਜੀ, ਅੱਜ ਤੀਕ ਕੋਈ ਸਰਪੰਚ ਸਸਪੈਂਡ ਨਹੀਂ ਹੋਇਆ ਸੀ। ਦੱਸੋ ਵੀ ਅਸੀਂ ਦੋ ਵਾਰੀ ਬੀਡੀਓ ਸਾਹਿਬ ਕੋਲੇ ਗਏ ਆ ਜੀ, ਉਹ ਕਹਿੰਦੇ ਤੁਹਾਡਾ ਕੰਮ ਨਹੀਂ ਚੱਲਦਾ, ਤੁਸੀਂ ਜੀ ਸਾਨੂੰ ਪ੍ਰੈਸ਼ਰ ਹੈ, ਸਾਨੂੰ ਪੋਲੀਟੀਕਲੀ ਪ੍ਰੈਸ਼ਰ ਹੈ, ਅਸੀਂ ਕੰਮ ਨਹੀਂ ਕਰ ਸਕਦੇ। ਸਾਰੇ ਪਿੰਡ ਦੀਆਂ ਗਲੀਆਂ ਦੇ ਆਹ ਜਿਹੜੇ ਜੀ ਮਤੇ ਪਾਏ ਹੋਏ ਆ, ਅਜਲਾਸ ਕੀਤੇ ਹੋਏ ਆ ਜੀ, ਆਹ ਇਹਦੇ ਵਾਸਤੇ ਸਾਨੂੰ ਕੋਈ ਨਾ ਗ੍ਰਾਂਟ ਦਿੰਦੇ ਆ, ਨਾ ਕੋਈ ਉਹ ਦਿੰਦੇ, ਸਾਨੂੰ ਬਕਾਇਦਾ ਕਰਨ ਵੀ ਨਹੀਂ ਦਿੰਦੇ। ਇਹਨਾਂ ਦੀ ਆਪਦੀ ਚੌਧਰੀ ਖਾਤਰ ਮੇਟ ਆਪਦੇ ਲਾ ਕੇ ਘਪਲੇ ਕਰਨ ਦੀ ਖਾਤਰ ਇਹਨਾਂ ਨੇ ਸਾਰੀ ਰਾਜਨੀਤੀ ਗੰਦ ਪਾਇਆ। ਮੁੰਡਾ ਸਰਪੰਚ ਕਿੱਥੋਂ ਦਾ, ਡੈਥ ਕੀ ਸੁਸਾਈਡ ਕੀਤਾ ਸੀਗਾ ਉਹਨੇ। ਕਿਉਂ ਕੀਤਾ ਸੀਗਾ? ਕਿਉਂਕਿ ਸੁਸਾਈਡ ਵਾਲਾ ਕੰਮ ਹੀ ਹੈ ਜੀ, ਸਾਰੀ ਪੰਚਾਇਤ ਹੁਣ ਸੁਸਾਈਡ ਹੀ ਕਰਨ ਦੇ ਤੁਲੀ ਹੋਈ ਹੈ, ਜਦੋਂ ਕੰਮ ਹੀ ਨਹੀਂ ਕਰਨ ਦਿੰਦੇ ਪੰਚਾਇਤ ਨੂੰ।
ਤੁਹਾਡੇ
ਉਹ ਵੀ ਪੰਚਾਇਤ ਨੂੰ ਪੈਸਾ ਸਰਕਾਰਾਂ ਦਿੰਦੀਆਂ ਹੁੰਦੀਆਂ ਕਿ ਲੈਂਦੀਆਂ ਹੁੰਦੀਆਂ ਜੀ? ਪੱਚੀ ਹਜ਼ਾਰ ਦਾ ਇੱਕ ਚੈੱਕ ਮੰਗਿਆ ਜੀ, ਕਹਿੰਦੇ ਸਰਕਾਰ ਨੇ ਗੱਡੀ ਖਰੀਦਣੀ ਆ ਜੀ।
ਤੋਂ ਸਰਕਾਰ ਪੈਸੇ ਮੰਗ ਰਹੀ ਹੈ?
ਪੈਸੇ ਮੰਗ ਪੈਸੇ ਪੈਸੇ ਸਰਕਾਰ ਨੇ ਸਾਥੋਂ ਪੱਚੀ ਹਜ਼ਾਰ ਦਾ ਚੈੱਕ ਵੀ ਲਿਆ। ਆ ਫਲਾਨਾ ਸਿੰਘ ਦੀ ਗਲੀ ਆ ਜੀ, ਆ ਚਿੱਠੀ ਤੇ ਨਾਂ ਲਿਖਿਆ ਮਹਿਮਾ ਸਿੰਘ ਦੇ ਬਾਰ ਦੇ ਵਿੱਚ ਇੱਟਾਂ ਲਾਓ ਜੀ, ਕਹਿੰਦੇ ਇਹ ਘਰ ਪੱਕੇ ਕਰੋ ਲੋਕਾਂ ਦੇ, ਜਿੱਥੋਂ ਦੀ ਲੋਕਾਂ ਨੇ ਲੰਘਣਾ, ਸਾਂਝੀਆਂ ਗਲੀਆਂ, ਉਹ ਜ਼ਰੂਰੀ ਨਹੀਂ।
ਇਹ ਕੌਣ ਕੌਣ ਹੈ ਮਹਿਮਾ ਸਿੰਘ?
ਸਟੇਡੀਅਮ ਇਹ ਜੇ ਹਾਰੇ ਹੋਏ ਸਰਪੰਚ ਹੈ।
ਕੌਣ ਹੈ ਬਈ ਹਾਰਿਆ ਹੋਇਆ?
ਆਹ ਢਾਈ ਲੱਖ ਰੁਪਏ ਦਾ ਚੈੱਕ ਹੈ ਜੀ, ਸਾਥੋਂ ਢਾਈ ਲੱਖ ਦਾ ਚੈੱਕ ਮੰਗਦੇ ਸੀਗੇ ਜੀ। ਆਹ ਆਹ ਵੇਖ ਲਓ, ਜੇ ਕਿਸੇ ਨੇ ਵੇਖਣਾ ਆ ਕੇ ਕੋਲ ਦੇਖ ਲਓ। ਸਾਨੂੰ ਆਂਹਦੇ ਢਾਈ ਲੱਖ ਰੁਪਏ ਦਾ ਸੈਕਟਰੀਏਟ ਕੱਟਣਾ ਬਣਦਾ ਹੀ ਹੈ। ਮੈਂ ਕਿਹਾ ਵੀ ਤੁਸੀਂ ਲਿਖਤੀ ਰੂਪ 'ਚ ਸਾਨੂੰ ਦਿਓ ਵੀ ਇਹ ਬਣਦਾ ਤਾਂ ਕਿਹੜੇ ਰੂਲ ਮੁਤਾਬਕ ਬਣਦਾ, ਅਸੀਂ ਦੇ ਦਿਆਂਗੇ ਜੀ। ਮੰਨ ਲਓ ਭਗਵੰਤ ਮਾਨ ਦੇ ਫਿਰ ਦਾਅਵੇ ਕਿੱਥੇ ਗਏ ਜੀ, ਜਿਹੜਾ ਕਹਿੰਦਾ ਸੀਗਾ ਵੀ ਮੈਂ ਤਾਂ ਪਾਰਟੀ ਸਰਪੰਚ ਪਾਰਟੀ ਦਾ ਨਹੀਂ ਹੋਣਾ ਚਾਹੀਦਾ, ਪਿੰਡ ਦਾ ਹੋਣਾ ਚਾਹੀਦਾ, ਤੇ ਫਿਰ ਅੱਜ ਪਿੰਡ ਦੀ ਪੰਚਾਇਤ ਆ ਖੜੀ ਹੈ, ਪਿੰਡ ਦੀ ਪੰਚਾਇਤ ਨੂੰ ਤਾਂ ਕੰਮ ਵੀ ਨਹੀਂ ਕਰਨ ਦਿੱਤੇ ਜਾ ਰਹੇ।
ਰੇਤ ਦੇ ਨਾਲ ਖੜਦੇ ਆ।
ਨਰੇਗਾ ਸਾਡੀ ਬੰਦ ਪਈ ਹੈ, ਇਹਨਾਂ ਨੇ ਨਰੇਗਾ ਦੇ ਵਿੱਚ ਆਪਦੇ ਬੰਦੇ ਲਾਏ ਆ ਜੀ, ਜਨਤਕ ਕੀਤੇ ਆ। ਇਹ ਕਹਿੰਦੇ ਜੀ ਸਾਈਨ ਕਰੋ ਸਾਡੇ ਬੰਦਿਆਂ ਦੇ, ਇਹਨਾਂ ਦੇ ਆਰਡਰ ਆਏ ਹੋਏ ਆ ਜੀ, ਇਹ ਬੰਦਿਆਂ ਨੇ ਘਪਲੇ ਕੀਤੇ ਆ ਜੀ। ਆਹ ਆਰਡਰ ਹੈ ਜੀ ਸਰਕਾਰ ਦੇ, ਪੰਜ ਬੰਦਿਆਂ ਦੀ ਥਾਂ ਤੇ ਸੱਤ ਸੱਤ ਬੰਦੇ ਠੱਲ ਕੇ ਹਾਜ਼ਰੀਆਂ ਪਾਈਆਂ, ਦੋ ਦੋ ਹਜ਼ਾਰ ਰੁਪਈਆ ਆਪਦੀਆਂ ਜੇਬਾਂ 'ਚ ਜਾਂਦਾ, ਕਿਸ ਗੱਲ ਤੇ ਜਾਂਦਾ ਬਈ? ਵੀ ਅਸੀਂ ਕੋਈ ਹਰਕਤਾਂ ਨਹੀਂ ਕਰਦੇ, ਹਰਕਤਾਂ ਨਹੀਂ ਕਰਦੇ ਤਾਂ ਆਹ ਚਿੱਠੀਆਂ ਤੁਹਾਡੇ ਸਾਈਨ ਹੈ ਸਾਰਿਆਂ ਦੇ। ਆਹ ਬੰਦਿਆਂ ਨੇ ਕਿਹਾ ਵੀ ਸਾਨੂੰ ਇਹ ਜੀ ਜਿਹੜਾ ਮਟੀਰੀਅਲ ਮਾੜਾ ਲਾਇਆ ਜਾ ਰਿਹਾ, ਫਲਾਨਾ ਕਰਿਆ ਜਾ ਰਿਹਾ, ਪਿੰਡ ਨੂੰ ਜਨਤਕ ਸਾਨੂੰ ਕਰਨਾ ਪਿਆ ਮਜਬੂਰੀ ਵਸ, ਜਦੋਂ ਕੋਈ ਵਸ ਨਾ ਚੱਲੇ ਸਿਰ ਉੱਤੋਂ ਦੀ ਪਾਣੀ ਟੱਪ ਜੇ, ਤਾਂ ਸਾਰੇ ਲੋਕਾਂ ਨੂੰ ਦੱਸਣਾ ਸਾਡਾ ਫਰਜ਼ ਬਣਦਾ ਸੀ, ਕਿਉਂਕਿ ਤੁਹਾਡੀ ਅਸੀਂ ਸੇਵਾ ਕਰਨ ਵਾਸਤੇ ਤੁਸੀਂ ਫਤਵਾ ਦਿੱਤਾ, ਲੋਕਾਂ ਦੇ ਨਾਲ ਹੀ ਫਤਵਾ ਹੁੰਦਾ ਤੇ ਲੋਕਾਂ ਦੇ ਨਾਲ ਹੀ ਸਾਰਾ ਕੁਝ ਹੁੰਦਾ ਜੀ। ਤਾਕਤ ਤੁਸੀਂ ਬਖਸ਼ਿਆ, ਤੁਹਾਡਾ ਫੈਸਲਾ ਇਹ, ਤੇ ਤੁਸੀਂ ਇਹ ਤੁਹਾਡਾ ਫੈਸਲਾ ਹੀ ਧੱਕ ਰਹੇ ਆ। ਤੁਹਾਨੂੰ ਵੀ ਪਤਾ ਪਿੰਡ ਦੇ ਵਿੱਚ ਕੀ ਚੱਲ ਰਿਹਾ, ਅਸੀਂ ਜੇ ਕਿਸੇ ਬੰਦੇ ਨੂੰ, ਪਿੰਡ ਦੇ ਬੰਦੇ ਨੂੰ ਕੋਈ ਜਵਾਬ ਦਿੱਤਾ ਹੋਵੇ ਇਸ ਬਾਬਤ, ਕੰਮ ਦੇ ਬਾਬਤ ਜਵਾਬ ਦਿੱਤਾ ਹੋਵੇ ਜਾਂ ਕਿਸੇ ਮਤੇ ਪਾਉਣ ਤੋਂ ਜਵਾਬ ਦਿੱਤਾ ਹੋਵੇ, ਤਾਂ ਸਾਨੂੰ ਤੁਸੀਂ ਅੱਜ ਵੀ ਸਾਨੂੰ ਪਿੰਡ ਦੇ ਲੋਕ ਪੁੱਛ ਸਕਦੇ ਆ। ਆਹ ਚਿੱਠੀ ਆ ਜੀ, ਆ ਤਿੰਨ ਬੰਦਿਆਂ ਦੇ ਸਾਈਨ ਆ ਜੀ, ਇਹ ਤੇ ਮਹਿਮਾ ਸਿੰਘ ਫਲਾਨਾ ਸਿੰਘ ਦੇ ਸਾਈਨ ਆ ਜੀ। ਆਹ ਦੇਖ ਸਕਦੇ ਹੋ ਮੇਰੇ ਕੋਲੇ ਔਨ ਰਿਕਾਰਡ ਇਹ ਚਿੱਠੀ ਆ, ਕੋਈ ਆਪਾਂ ਹਵਾ 'ਚ ਗੱਲਾਂ ਨਹੀਂ ਕਰਦੇ ਜੀ। ਠੀਕ ਹੈ ਜੀ, ਤੁਹਾਨੂੰ ਸਾਰਿਆਂ ਨੂੰ ਇਹ ਦੱਸਣਾ ਪਿਆ। ਉਦੋਂ ਬਾਅਦ ਇਹ ਚਿੱਠੀ ਤੇ ਆਈ ਆ ਜੀ ਆਪਣੀ, ਆਹ ਵੀ ਕੰਮ ਜਿਹੜਾ ਤੁਹਾਡਾ ਬੰਦ ਕਰ ਦਿੱਤਾ ਗਿਆ, ਇਹਨੂੰ ਬੰਦ ਕਰੋ, ਪਿੰਡ ਦਾ ਵਿਕਾਸ ਨਹੀਂ ਹੋਣਾ ਚਾਹੀਦਾ। ਇਹ ਚਿੱਠੀ ਇਹ ਬੀਡੀਓ ਦਫ਼ਤਰੋਂ ਆਈ ਹੈ। ਠੀਕ ਹੈ ਜੀ, ਇਹ ਜਨਤਕ ਆਪਾਂ ਤਾਂ ਕਰਦੇ ਹਾਂ। ਅਸੀਂ ਦੋ ਵਾਰੀ ਬੀਡੀਓ ਸਾਹਿਬ ਕੋਲੇ ਗਏ ਹਾਂ ਜੀ, ਉਹ ਕਹਿੰਦੇ ਤੁਹਾਡਾ ਕੰਮ ਨਹੀਂ ਚੱਲਦਾ, ਤੁਸੀਂ ਜੀ ਸਾਨੂੰ ਪ੍ਰੈਸ਼ਰ ਹੈ, ਸਾਨੂੰ ਪੋਲੀਟੀਕਲੀ ਪ੍ਰੈਸ਼ਰ ਹੈ, ਅਸੀਂ ਕੰਮ ਨਹੀਂ ਕਰ ਸਕਦੇ। ਸਾਰਿਆਂ ਬੰਦਿਆਂ ਨੂੰ ਫਿਰ ਮੈਂਬਰ ਵੀ ਗਏ ਜੀ, ਇਹਨਾਂ ਦੇ ਜਿਹੜੇ ਖਾਸ ਬੰਦੇ ਸੀਗੇ ਝਾੜੂ ਦੇ ਦੋ ਤਿੰਨ ਬੰਦੇ ਜਿਹੜੇ ਮੰਨ ਲਓ ਹੁੰਦੇ ਆ ਮੇਨ ਬੰਦੇ, ਉਹਨਾਂ ਨੂੰ ਵੀ ਭੇਜਿਆ ਜੀ ਵੀ ਚਲੋ ਆਪਣੇ ਪਿੰਡ ਦਾ ਵਿਕਾਸ ਹੋ ਜੇ, ਸਾਨੂੰ ਅਸੀਂ ਮਿਲ ਲਾਂਗੇ, ਸਾਨੂੰ ਸਾਂਝੇ ਥਾਂ ਬੁਲਾਇਆ ਜਾਵੇ, ਸਾਨੂੰ ਕੋਈ ਗ੍ਰਾਂਟ ਦਿੱਤੀ ਜਾਵੇ, ਅਸੀਂ ਪਿੰਡ ਵਾਸਤੇ ਲਾਵਾਂਗੇ ਜੀ, ਅਸੀਂ ਕੋਈ ਕਿਸੇ ਨੂੰ ਨਾ ਨਹੀਂ ਕਰਦੇ, ਸਾਨੂੰ ਸਾਂਝੇ ਥਾਂ ਪੰਚਾਇਤ ਨੂੰ ਸੱਦੋ। ਉਦੋਂ ਅੱਗੋਂ ਜਵਾਬ ਆਉਂਦਾ ਕਿ ਸਾਨੂੰ ਇਸ ਬਾਰੇ ਗੱਲ ਹੀ ਨਾ ਕੀਤੀ ਜਾਵੇ ਸਾਡੇ ਨਾਲ, ਤੁਸੀਂ ਸਾਡੇ ਪੰਜ ਬੰਦੇ ਪੰਚਾਇਤ ਨੂੰ ਅਸੀਂ ਜਾਣਦੇ ਹੀ ਨਹੀਂ, ਸਾਡੇ ਪੰਜ ਬੰਦੇ ਅਸੀਂ ਜਾਣਦੇ ਹਾਂ, ਉਹਨਾਂ ਦੇ ਰਾਹੀਂ ਅਸੀਂ ਕੰਮ ਕਰਾਂਗੇ, ਸਾਨੂੰ ਕੋਈ ਪੰਚਾਇਤ ਤੱਕ ਲਿੰਕ ਨਹੀਂ ਹੈਗਾ। ਪੰਚਾਇਤ ਕੋਲੇ ਪੈਸਾ ਪਿਆ ਸੀਗਾ, ਅਸੀਂ ਇਹ ਵੀ ਆਨੇ ਵੀ ਸਾਨੂੰ ਦਿਓ ਵੀ ਕੁਛ ਨਾ, ਜਿਹੜਾ ਪੁਰਾਣਾ ਪਿਆ ਸਾਨੂੰ ਉਹ ਹੀ ਲਾ ਲੈਣ ਦਿਓ। ਉਦੋਂ ਬਾਅਦ ਜੀ ਫਿਰ ਇਹਨਾਂ ਨੇ ਚਿੱਠੀ ਪਾਈ ਆ ਜੀ, ਫਿਰ ਵੀਡੀਓ ਭੇਜਦਾ ਕਿ ਜਿਹੜੇ ਦੂਜੇ ਤੁਸੀਂ ਸਾਂਝੇ ਕੰਮ ਵਿੱਢੇ ਆ ਉਹ ਜ਼ਰੂਰੀ ਨਹੀਂ ਹੈਗੇ, ਅਤੀ ਜ਼ਰੂਰੀ ਉਹ ਕੰਮ ਨਹੀਂ ਹੈਗੇ। ਆ ਫਲਾਨਾ ਸਿੰਘ ਦੀ ਗਲੀ ਆ ਜੀ, ਆਹ ਚਿੱਠੀ ਤੇ ਨਾਂ ਲਿਖਿਆ ਮਹਿਮਾ ਸਿੰਘ ਦੇ ਬਾਰ ਦੇ ਵਿੱਚ ਇੱਟਾਂ ਲਾਓ ਜੀ, ਕਹਿੰਦੇ ਇਹ ਘਰ ਪੱਕੇ ਕਰੋ ਲੋਕਾਂ ਦੇ, ਜਿੱਥੋਂ ਦੇ ਲੋਕਾਂ ਨੇ ਲੰਘਣਾ, ਸਾਂਝੀਆਂ ਗਲੀਆਂ ਉਹ ਜ਼ਰੂਰੀ ਨਹੀਂ।
ਇਹ ਕੌਣ ਕੌਣ ਹੈ ਮਹਿਮਾ ਸਿੰਘ, ਕੌਣ ਹੈ ਬਾਈ?
ਸਟੇਡੀਅਮ ਇਹ ਜੇ ਹਾਰੇ ਹੋਏ ਸਰਪੰਚ ਹੈ ਜੀ, ਉਹ ਜਿਹੜੇ ਪੰਜ ਸੱਤ ਬੰਦੇ ਹੈ ਉਹ ਇਸ ਗੱਲ ਨੂੰ ਕਰ ਰਹੇ ਆ ਵੀ ਅਸੀਂ ਚੱਲਣ ਹੀ ਨਹੀਂ ਦੇਣਾ ਪੰਚਾਇਤ ਦਾ, ਇਸ ਕਰਕੇ ਪਿੰਡ ਦਾ ਨੁਕਸਾਨ ਹੈ, ਨਰੇਗਾ ਸਾਡੀ ਬੰਦ ਪਈ ਹੈ।
ਹਾਰਿਆ ਹੋਇਆ।
ਇਹਨਾਂ ਨੇ ਨਰੇਗਾ ਦੇ ਵਿੱਚ ਆਪਦੇ ਬੰਦੇ ਲਾਏ ਆ ਜੀ, ਜਨਤਕ ਕੀਤੇ ਆ। ਇਹ ਕਹਿੰਦੇ ਜੀ ਸਾਈਨ ਕਰੋ ਸਾਡੇ ਬੰਦਿਆਂ ਦੇ, ਇਹਨਾਂ ਦੇ ਆਰਡਰ ਆਏ ਹੋਏ ਆ ਜੀ, ਇਹ ਬੰਦਿਆਂ ਨੇ ਘਪਲੇ ਕੀਤੇ ਆ ਜੀ, ਆਹ ਆਰਡਰ ਹੈ ਜੀ ਸਰਕਾਰ ਦੇ, ਕਿੰਨੇ ਕਿੰਨੇ ਬੰਦਿਆਂ ਨੇ ਗਲਤ ਹਾਜ਼ਰੀਆਂ ਪਾਈਆਂ, ਜੋ ਮੈਂ ਬਕਾਇਦਾ ਨਾਮ ਲੈ ਕੇ ਕੋਈ ਮੈਨੂੰ ਡਰ ਨਹੀਂ ਹੈਗਾ। ਅੰਗਰੇਜ਼ ਸਿੰਘ ਕਾਲਾ ਵੱਜਦਾ ਜਿਹੜਾ ਕਟਿੰਗ ਵਾਲਾ, ਉਹਦੀ ਭਤੀਜੀ ਨੂੰ ਲਾਇਆ ਗਿਆ ਸੀ ਗਲਤ ਹਾਜ਼ਰੀਆਂ ਪਾ ਕੇ, ਪੰਜ ਬੰਦਿਆਂ ਦੀ ਥਾਂ ਤੇ ਸੱਤ ਸੱਤ ਬੰਦੇ ਠੱਲ ਕੇ ਹਾਜ਼ਰੀਆਂ ਪਾਈਆਂ, ਦੋ ਦੋ ਹਜ਼ਾਰ ਰੁਪਈਆ ਆਪਦੀਆਂ ਜੇਬਾਂ 'ਚ ਜਾਂਦਾ, ਕਿਸ ਗੱਲ ਤੇ ਜਾਂਦਾ ਬਈ? ਅਸੀਂ ਇਸ ਚੀਜ਼ ਨੂੰ ਰੋਕਦੇ ਰਹੇ ਤਾਂ ਸਾਡੇ ਤੇ ਦਬਾਅ ਪਾਉਂਦੇ ਆ ਕਿ ਸਾਡਾ ਕੰਮ ਰੋਕਦੇ ਆ ਜੀ, ਸਾਡਾ ਕੰਮ ਰੋਕਦੇ ਆ। ਸਹੀ ਕੰਮ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ ਤੁਸੀਂ ਦੱਸੋ ਜੀ ਸੱਚਾਈ ਨਾਲ। ਪੈਸੇ ਬਸੋ ਵੀ ਇੱਥੇ ਪੈਸੇ ਖਾਣੇ, ਪੈਸੇ ਖਾਣ ਵਾਸਤੇ ਬਣਾਏ ਆ, ਮੰਨ ਲਓ ਇਹ ਪੈਸੇ ਭਾਲਦੇ ਆ। ਫਿਰ ਇਹ ਆਂਦੇ ਜੀ ਸਾਡੇ ਚਹੇਤਿਆਂ ਨੇ ਇੱਕ ਪੰਪ ਲਾਉਣਾ, ਪੰਪ ਲਾਉਣਾ, ਉਹਦਾ ਐਨ ਓ ਸੀ ਦਿਓ ਸਾਨੂੰ ਪੰਚਾਇਤ ਨੂੰ। ਮੈਂ ਕਿਹਾ ਵੀ ਕੀ ਅਧਿਕਾਰ ਹੈ ਐਨ ਓ ਸੀ ਦਾ, ਤੁਸੀਂ ਪੰਪ ਤੁਹਾਡੇ ਚਹੇਤਿਆਂ ਨੇ ਲਾਉਣਾ, ਅਸੀਂ ਤਾਂ ਨਹੀਂ ਲਾਉਣਾ, ਪੰਚਾਇਤ ਇਸ ਹੱਕ 'ਚ।
ਇਹ ਇਹ ਕਿਹਦੇ ਤੋਂ, ਕੌਣ, ਕਿਹਦੇ ਵੱਲੋਂ ਕਿਹਾ ਗਿਆ ਤੁਹਾਨੂੰ?
ਇਹ ਕਿਹਾ ਗਿਆ ਸੀਗਾ ਜੀ ਇਹਨਾਂ ਦੇ ਕੋਈ ਖਾਸ ਬੰਦੇ ਆ ਜੀ ਐਮ ਐਲ ਏ ਸਾਹਿਬ ਦੇ, ਕੋਈ ਨਾਲ ਜਸਵਿੰਦਰ ਢਿੱਲੋਂ ਆ ਜੀ ਉਹਦਾ ਨਾਮ, ਉਹ ਇੰਚਾਰਜ ਵੀ ਲਾਏ ਵੇ ਆਪਣੇ ਪਿੰਡ। ਉਸ ਬੰਦਿਆਂ ਨੇ ਸਾਨੂੰ ਇਹ ਪ੍ਰੈਸ਼ਰਾਈਜ਼ ਕੀਤਾ। ਦੂਜਾ ਜੀ ਫਿਰ ਸਾਨੂੰ ਜਿਹੜੀ ਪੰਚਾਇਤੀ ਜ਼ਮੀਨ ਦੀ ਬੋਲੀ ਹੁੰਦੀ ਹੈ, ਉਹਦੇ ਵਿੱਚੋਂ ਸਾਨੂੰ ਆਂਦੇ ਜੀ ਸਾਡੀਆਂ ਤਨਖਾਹਾਂ ਨਹੀਂ ਆਉਂਦੀਆਂ, ਸਾਨੂੰ ਸੈਕਟਰੀਏਟ ਦਿਓ ਤੁਸੀਂ ਪੰਚਾਇਤ ਵੱਲੋਂ ਕੱਟ ਕੇ। ਆਹ ਢਾਈ ਲੱਖ ਰੁਪਈਏ ਦਾ ਚੈੱਕ ਹੈ ਜੀ, ਸਾਥੋਂ ਢਾਈ ਲੱਖ ਦਾ ਚੈੱਕ ਮੰਗਦੇ ਸੀਗੇ ਜੀ। ਆਹ ਆਹ ਵੇਖ ਲਓ, ਜੇ ਕਿਸੇ ਨੇ ਵੇਖਣਾ ਆ ਕੇ ਕੋਲ ਦੇਖ ਲਓ। ਸਾਨੂੰ ਆਂਦੇ ਢਾਈ ਲੱਖ ਰੁਪਈਏ ਦਾ ਸੈਕਟਰੀਏਟ ਕੱਟਣਾ ਬਣਦਾ ਹੀ ਹੈ। ਮੈਂ ਕਿਹਾ ਵੀ ਤੁਸੀਂ ਲਿਖਤੀ ਰੂਪ 'ਚ ਸਾਨੂੰ ਦਿਓ ਵੀ ਇਹ ਬਣਦਾ ਤਾਂ ਕਿਹੜੇ ਰੂਲ ਮੁਤਾਬਕ ਬਣਦਾ, ਅਸੀਂ ਦੇ ਦਿਆਂਗੇ ਜੀ। ਤੇ ਉਹ ਸਾਨੂੰ ਆ ਜਿਹੜਾ ਹੈਗਾ ਜੀ ਦੇਖ ਲਓ, ਆਹ ਸਾਥੋਂ ਪੰਚਾਇਤੀ ਫੰਡ ਚੋਂ ਅਕਸਰ ਮੰਨ ਲਓ ਵੀ ਪੰਚਾਇਤ ਨੂੰ ਪੈਸਾ ਸਰਕਾਰਾਂ ਦਿੰਦੀਆਂ ਹੁੰਦੀਆਂ ਕਿ ਲੈਂਦੀਆਂ ਹੁੰਦੀਆਂ ਜੀ? ਪਹਿਲਾਂ ਮੈਨੂੰ ਇਸ ਗੱਲ ਦਾ ਜਵਾਬ।
ਤੁਹਾਡੇ ਤੋਂ ਮੰਗੇ ਜਾ ਰਹੇ ਪੈਸੇ? ਸਾਥੋਂ ਮੰਗੇ ਜਾ।
ਬਾਕੀ ਦੂਜੀ ਗੱਲ ਇਹ ਹੈ ਜੀ, ਭਗਵੰਤ ਮਾਨ ਸਾਹਿਬ ਨੇ ਇੱਕ ਗੱਲ ਕਹੀ ਸੀਗੀ ਔਨ ਦੀ ਆਪਣੇ ਸਾਰੇ ਚੈਨਲਾਂ ਤੇ ਤੁਸੀਂ ਦੇਖਿਆ ਚੱਲਦਾ ਰਿਹਾ ਕਿ ਜਿਹੜਾ ਸਰਪੰਚ ਹੈ ਉਹ ਕਿਸੇ ਪਾਰਟੀ ਦਾ ਨਹੀਂ ਹੋਣਾ ਚਾਹੀਦਾ, ਇੱਕ ਪਿੰਡ ਦਾ ਸਰਪੰਚ ਹੋਣਾ ਚਾਹੀਦਾ ਜੀ। ਇਹ ਗੱਲ ਔਨ ਰਿਕਾਰਡ ਹੈ ਕਿ ਨਹੀਂ ਹੈ? ਅਸੀਂ ਕਿਸੇ ਅਸੀਂ ਪਿੰਡ ਦੇ ਸਰਪੰਚ ਹਾਂ ਜੀ। ਅਸੀਂ ਪਾਰਟੀਆਂ ਚਲੋ ਨਿੱਜੀ ਫੈਸਲੇ ਹੁੰਦੇ ਆ ਆਪਦੇ, ਪਰ ਪਾਰਟੀ ਤੋਂ ਉੱਪਰ ਉੱਠ ਕੇ ਅਸੀਂ ਕੰਮ ਕਰਨਾ ਚਾਹੁੰਦੇ ਹਾਂ। ਪਿੰਡ ਦੇ ਪਿੰਡ ਦੇ ਸਾਰੇ ਮੰਨ ਲਓ ਪਿੰਡ ਦਾ ਵਿਕਾਸ ਕਰਨਾ ਚਾਹੁੰਦੇ ਹਾਂ। ਅਸੀਂ ਕਿਸੇ ਨਾਲ ਜਾਸਤੀ ਨਹੀਂ ਕੀਤੀ। ਸਾਰੇ ਪਿੰਡ ਦੀਆਂ ਗਲੀਆਂ ਦੇ ਆਹ ਜਿਹੜੇ ਜੀ ਮਤੇ ਪਾਏ ਹੋਏ ਆ, ਅਜਲਾਸ ਕੀਤੇ ਹੋਏ ਆ ਜੀ, ਆਹ ਇਹਦੇ ਵਾਸਤੇ ਸਾਨੂੰ ਕੋਈ ਨਾ ਗ੍ਰਾਂਟ ਦਿੰਦੇ ਆ ਨਾ ਕੋਈ ਉਹ ਦਿੰਦੇ, ਸਾਨੂੰ ਬਕਾਇਦਾ ਕਰਨ ਵੀ ਨਹੀਂ ਦਿੰਦੇ। ਆਹ ਸਾਰੇ ਰਿਕਾਰਡ ਜਿਹੜੇ ਹੈਗੇ ਜੀ ਔਨ the record ਜਿਹੜੇ ਹੈਗੇ। ਸਾਨੂੰ ਹੁਣ ਇੱਕ ਜਿਹੜਾ ਨੋਟਿਸ ਆਇਆ ਜੀ ਵੀ ਸਸਪੈਂਡ ਕੀਤਾ ਜਾਂਦਾ, ਸਸਪੈਂਡ ਕੀਤਾ ਜਾਂਦਾ ਜੀ। ਸਾਡੇ ਕੋਲੇ ਨਾ ਤਾਂ ਸੈਕਟਰੀ ਪਹੁੰਚ ਰਿਹਾ, ਸੈਕਟਰੀ ਆਪਦੇ ਕੋਲੇ ਆਪਦੇ ਹੱਥ 'ਚ ਰਿਕਾਰਡ ਰੱਖੀ ਬੈਠਾ।
ਸਾਨੂੰ ਰਿਕਾਰਡ ਹੀ ਨਹੀਂ ਦਿੱਤਾ।
ਵੀਡੀਓ ਕੋਲੇ ਜਾਂਦੇ ਆ ਤਾਂ ਉਹ ਕਹਿੰਦਾ ਸੈਕਟਰੀ ਨਾਲ ਗੱਲ ਕਰੋ, ਉਹ ਕਹਿ ਦਿੰਦਾ ਜੀ ਸਾਨੂੰ ਪ੍ਰੈਸ਼ਰ ਹੈ ਜੀ, ਅਸੀਂ ਕਰ ਨਹੀਂ ਸਕਦੇ ਜੀ।
ਪ੍ਰੈਸ਼ਰ ਪੁੱਛਿਆ ਵੀ ਪ੍ਰੈਸ਼ਰ ਹੈਗਾ ਕਿਹਦਾ ਤੁਹਾਨੂੰ?
ਪ੍ਰੈਸ਼ਰ ਕਹਿੰਦੇ ਜੀ ਮੌਜੂਦਾ ਐਮਐਲਏ ਸਾਹਿਬ ਦਾ ਜੀ। ਅਸੀਂ ਇਸ ਗੱਲ ਦਾ ਆਖਿਆ ਵੀ ਮੌਜੂਦਾ ਐਮਐਲਏ ਠੀਕ ਹੈ ਜੀ, ਸਾਨੂੰ ਆਵੇ। ਇੱਕ ਇੱਕ ਨਸ਼ਿਆਂ ਵਿਰੁੱਧ ਯੁੱਧ ਚੱਲ ਰਿਹਾ ਸੀਗਾ ਜਿਹੜਾ, ਉਹਦੇ ਵਿੱਚ ਬਕਾਇਦਾ ਜੀ ਸਾਨੂੰ ਇਨਵਾਈਟ ਕੀਤਾ ਗਿਆ ਸੀ ਸਰਕਾਰ ਵੱਲੋਂ। ਆ ਜੀ ਨਿੰਦਰ ਕੌਰ ਸਰਪੰਚ ਤੇ ਔਰ ਨਸ਼ਿਆਂ ਵਿਰੁੱਧ ਯੁੱਧ ਦੇ ਵਿੱਚ ਆਹ ਔਨ the record ਹੈ ਜੀ। ਸਾਨੂੰ ਇਹਨਾਂ ਨੇ ਸੈਕਟਰੀ ਨੇ ਮੈਸੇਜ ਲਾਇਆ ਕਿ ਵੀ ਤੁਸੀਂ ਆਉਣਾ ਹੈਗਾ, ਪੰਚਾਇਤ ਨੇ ਆਉਣਾ। ਨਸ਼ਿਆਂ ਵਿਰੁੱਧ ਯੁੱਧ ਜਿਹੜਾ ਹੈ ਪੰਚਾਇਤ ਦੇ ਨਾਲ ਹੀ ਚੱਲਦਾ। ਪੰਚਾਇਤ ਦੇ ਨਾਲ ਜਦੋਂ ਇਹ ਨਸ਼ਿਆਂ ਵਿਰੁੱਧ ਯੁੱਧ ਦੇ ਵਿੱਚ ਅਸੀਂ ਆਉਣ ਦੀ ਸ਼ਮੂਲੀਅਤ ਕੀਤੀ, ਸਾਨੂੰ ਆਉਣ ਦੀ ਅੱਧੇ ਘੰਟੇ ਬਾਅਦ ਸਾਨੂੰ ਫੋਨ ਆਉਂਦਾ ਵੀ ਤੁਸੀਂ ਨਾ ਆਇਓ ਕਿਉਂਕਿ ਵੀ ਆਗਿਆ ਨਹੀਂ ਦਿੱਤੀ, ਤੁਸੀਂ ਆਉਣਾ ਨਹੀਂਗਾ ਐਮਐਲਏ ਸਾਹਿਬ ਦੇ ਪ੍ਰੋਗਰਾਮ 'ਚ, ਕਿਉਂਕਿ ਜਿਹੜੇ ਐਮਐਲਏ ਸਾਹਿਬ ਦੇ ਦੂਸਰੇ ਬੰਦੇ ਆ ਉਹ ਆਂਦੇ ਅਸੀਂ ਪਾਰਟੀ ਛੱਡ ਕੇ ਭੱਜ ਜਾਂਗੇ ਜੇ ਤੁਸੀਂ ਸਾਡੀ ਪਾਰਟੀ 'ਚ ਆਏ।
ਅੱਗੇ ਨਹੀਂ ਦਿੱਤੀ।
ਅਕਸਰ ਮੋਹਰ ਤਾਂ ਸਰਪੰਚ ਦੀ ਚੱਲਣੀ ਹੈ ਨਾ ਜਿੱਤੇ ਦੀ। ਇਹ ਆਂਦੇ ਵੀ ਚੌਧਰ ਫਿਰ ਜੇ ਸਰਪੰਚ ਆਉਂਦਾ ਤਾਂ ਸਾਡੀ ਚੌਧਰ ਖਤਮ ਹੁੰਦੀ ਹੈ। ਅਸੀਂ ਚੌਧਰ ਖਾਤਰ ਨਹੀਂ ਆਏ, ਅਸੀਂ ਲੋਕਾਂ ਦੀ ਸੇਵਾ ਕਰਨ ਵਾਸਤੇ ਆਏ ਹਾਂ। ਅਸੀਂ ਅੱਜ ਵੀ ਸਿਰ ਮੱਥੇ, ਸਾਨੂੰ ਲੋਕ ਕਹਿ ਦੇਣਗੇ ਅਸੀਂ ਬਹਿ ਜਾਂਗੇ ਘਰੇ। ਲੋਕਾਂ ਦਾ ਜਨਤਾ ਦਾ ਫੈਸਲਾ ਜੀ, ਜਿਵੇਂ ਸਾਨੂੰ ਕਹਿਣਗੇ ਅਸੀਂ ਮਨਜ਼ੂਰ ਹੈ।
ਕਿੰਨੀ ਵੋਟ ਨਾਲ ਤੁਸੀਂ ਜੇਤੂ ਸੀਗੇ?
ਅਸੀਂ ਜੀ ਢਾਈ ਸੌ ਵੋਟ ਨਾਲ ਜੇਤੂ ਸੀਗੇ ਜੀ। ਅਠਾਰਾਂ ਸੌ ਸਤਵੰਜਾ ਵੋਟਾਂ ਸਾਨੂੰ ਪਈਆਂ ਸੀਗੀਆਂ ਜੀ, ਦੂਜੇ ਨੂੰ ਪੰਦਰਾਂ ਸੌ ਪਈ ਸੀਗੀ ਜੀ, ਪੰਦਰਾਂ ਸੌ ਕੁਛ ਦੇ। ਹਾਂਜੀ,
ਓਕੇ, ਇੱਕ ਬੋਲ ਲੈਣ
ਹਾਂਜੀ ਹਾਂਜੀ ਇਸ ਦੇ ਵਿੱਚ ਸਾਨੂੰ ਹੁਣ ਤੁਸੀਂ ਦੱਸੋ ਵੀ ਇਹਦੇ ਵਿੱਚ ਸਾਰੇ ਕੰਮ ਜਿਹੜੇ ਪਿੰਡ ਦੇ ਹੋਣੇ ਚਾਹੀਦੇ ਆ ਕਿ ਨਹੀਂ ਹੋਣੇ ਚਾਹੀਦੇ ਜੀ? ਦੱਸੋ, ਅਸੀਂ ਕੋਈ ਆਪਦੇ ਘਰੇ ਇੱਟਾਂ ਲਾਉਣੀਆਂ? ਦੱਸੋ ਸਾਨੂੰ ਕਿਸੇ ਬੰਦੇ ਦੱਸੋ, ਅਸੀਂ ਪਿੰਡ ਦੇ ਵਿੱਚ ਇੱਟਾਂ ਲਾਉਣੀਆਂ, ਗਲੀਆਂ ਤੁਹਾਡੀਆਂ ਤੀਹ ਗਲੀਆਂ ਲਿਖੀਆਂ ਵੀਆਂ, ਪਾਸ ਕਰਾਓ, ਸਾਡੇ ਨਾਲ ਲੱਗੋ, ਅਸੀਂ ਕਰਾਉਣ ਕਰਨ ਨੂੰ ਤਿਆਰ ਹਾਂ। ਸਾਨੂੰ ਸੱਦੋ ਪੰਚਾਇਤ ਨੂੰ, ਕਿੱਥੇ ਸੱਦਣਾ? ਅਸੀਂ ਕਿਸੇ ਨੂੰ ਜਵਾਬ ਨਹੀਂ ਦਿੱਤਾ, ਦਿਨ ਰਾਤ ਇੱਕ ਕਰਕੇ ਅਸੀਂ ਨਾਲ ਤੁਰਦੇ ਹਾਂ ਪਿੰਡ ਦੇ। ਪਾਰਟੀ ਬਾਜੀ 'ਚ ਮੰਨ ਲਓ ਭਗਵੰਤ ਮਾਨ ਦੇ ਫਿਰ ਦਾਅਵੇ ਕਿੱਥੇ ਗਏ ਜੀ?
ਹਰੇਕ ਦੇ ਨਾਲ ਖੜਦੇ ਆ।
ਜਿਹੜਾ ਕਹਿੰਦਾ ਸੀਗਾ ਵੀ ਮੈਂ ਤਾਂ ਪਾਰਟੀ ਸਰਪੰਚ ਪਾਰਟੀ ਦਾ ਨਹੀਂ ਹੋਣਾ ਚਾਹੀਦਾ, ਪਿੰਡ ਦਾ ਹੋਣਾ ਚਾਹੀਦਾ, ਤੇ ਫਿਰ ਅੱਜ ਪਿੰਡ ਦੀ ਪੰਚਾਇਤ ਆ ਖੜੀ ਹੈ। ਪਿੰਡ ਦੀ ਪੰਚਾਇਤ ਨੂੰ ਤਾਂ ਕੰਮ ਵੀ ਨਹੀਂ ਕਰਨ ਦਿੱਤੇ ਜਾ ਰਹੇ। ਪਿੰਡ ਲੈਵਲ ਤੇ ਕਿਉਂ ਨਹੀਂ ਕਰਨ ਦਿੱਤੇ ਜਾ ਰਹੇ? ਪਿੰਡ ਦਾ ਵਿਕਾਸ ਕਿਉਂ ਨਹੀਂ ਕਰਨ ਦਿੱਤਾ ਜਾ ਰਿਹਾ? ਪਿੰਡ ਦੇ ਪੈਸੇ ਸਾਥੋਂ ਹੁਣ ਪੱਚੀ ਹਜ਼ਾਰ ਦਾ ਇੱਕ ਚੈੱਕ ਮੰਗਿਆ ਜੀ, ਕਹਿੰਦੇ ਸਰਕਾਰ ਨੇ ਗੱਡੀ ਖਰੀਦਣੀ ਆ ਜੀ, ਪੰਚਾਇਤਾਂ ਨੂੰ ਇਹਨਾਂ ਨੇ ਉਹ ਲਾਤਾ ਜੀ ਵੀ ਜਿਹੜਾ ਹੈਗਾ ਵੀ ਤੁਸੀਂ ਇਹ ਦਿਓ, ਠੀਕ ਹੈ।
ਅੱਛਾ ਅੱਛਾ, ਸੋਥੋਂ ਸਰਕਾਰ ਪੈਸੇ ਮੰਗ ਰਹੀ ਹੈ।
ਹਾਂ, ਪੈਸੇ ਮੰਗ ਪੈਸੇ
ਪੈਸੇ ਮੰਗ ਰਹੀ ਹੈ ਜੀ,
ਅੱਛਾ
ਪੈਸੇ ਸਰਕਾਰ ਨੇ ਸਾਥੋਂ ਪੱਚੀ ਹਜ਼ਾਰ ਦਾ ਚੈੱਕ ਵੀ ਲਿਆ,
ਪੈਸੇ।
ਅੱਛਾ,
ਚੈੱਕ ਲਿਆ, ਆਉਣ ਦੀ ਰਿਕਾਰਡ ਆ, ਚਿੱਠੀ ਆਈ ਹੋਈ ਆ ਜੀ। ਵੀ ਕਾਰਨ ਕੀ ਜੀ?
ਉਹਦਾ ਕਾਰਨ ਕੀ ਦੱਸਿਆ ਕਿਉਂ?
ਗੱਡੀ ਲੈ ਕੇ ਦੇਣੀ ਹੈ ਜੀ।
ਐਸ ਡੀ ਓ ਸਾਹਿਬ ਨੇ ਕੋਈ ਗੱਡੀ ਲੈਣੀ ਹੈ ਜੀ ਆਪਣੇ ਜਿਹੜੀ ਸੀਗੀ ਉਹਨਾਂ ਨੇ, ਤੇ ਉਹਦੇ ਵਾਸਤੇ ਤੁਸੀਂ ਪੰਚਾਇਤਾਂ ਤੋਂ ਫੰਡ ਇਕੱਠਾ ਕੀਤਾ ਜਾਣਾ,
ਗੱਡੀ ਪੁਰਾਣੀ ਹੋ ਗਈ, ਉਹ ਆਂਦੇ ਵੀ ਨਵੀਂ ਲੈਣੀ ਹੈ।
ਅੱਛਾ,
ਇਹ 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 ਵੀ ਸਾਥੋਂ ਕਰਿਆ ਗਿਆ ਜੀ, ਠੀਕ ਹੈ। ਫਿਰ ਅਸੀਂ ਆਪ ਟਾਈਮ ਟੂ ਟਾਈਮ ਸੈਕਟਰੀ ਦੇ ਬਾਬਤ, ਇਹਨਾਂ ਦੇ ਸਾਰਿਆਂ ਦੇ ਬਾਬਤ ਅਸੀਂ ਜੀ ਪਾਉਂਦੇ ਰਹੇ ਹਾਂ ਜੀ ਚਿੱਠੀਆਂ, ਸਾਰਿਆਂ ਨੂੰ ਰਿਕੁਐਸਟਾਂ ਕੀਤੀਆਂ ਜੀ। ਆ ਪੈਂਤੀ ਪੇਜਾਂ ਦਾ ਜਿਹੜਾ ਸਾਡੇ ਕੋਲੇ ਰਿਕਾਰਡ ਹੈ, ਔਨ the record, ਜਿਹੜਾ ਅਸੀਂ ਇਹਨਾਂ ਨੂੰ ਚਿੱਠੀਆਂ ਵਾਰ-ਵਾਰ ਪਾਈਆਂ ਵੀ ਸਾਡੇ ਪਿੰਡ ਦੇ ਕੰਮ ਰੋਕੇ ਜਾ ਰਹੇ ਆ ਗ੍ਰਾਮ ਪੰਚਾਇਤ ਵੱਲੋਂ, ਆਹ ਸਾਰਿਆਂ ਨੂੰ ਜਨਤਕ ਕੀਤਾ ਜਾਂਦਾ ਵੀ ਸਾਰੇ ਮੈਂਬਰਾਂ ਨੇ ਵਾਰ-ਵਾਰ ਰਿਕੁਐਸਟਾਂ ਕੀਤੀਆਂ ਵੀ ਸਾਡੇ ਕੋਲੇ ਸੈਕਟਰੀ ਆਵੇ, ਰਿਕਾਰਡ ਦੇਵੇ, ਨਰੇਗਾ ਦਾ ਕੰਮ ਚਲਾਓ, ਨਰੇਗਾ ਦਾ ਕੰਮ ਹੋਣਾ ਚਾਹੀਦਾ, ਕਿਉਂ ਕਿਸੇ ਦੇ ਚੁੱਲ੍ਹੇ ਬੰਦ ਕੀਤੇ ਆ? ਇਹਨਾਂ ਦੀ ਆਪਦੀ ਚੌਧਰੀ ਖਾਤਰ, ਮੇਟ ਆਪਦੇ ਲਾ ਕੇ ਘਪਲੇ ਕਰਨ ਦੀ ਖਾਤਰ ਇਹਨਾਂ ਨੇ ਸਾਰੀ ਰਾਜਨੀਤੀ ਗੰਦ ਪਾਇਆ। ਕਿਉਂ ਪਾਇਆ?
ਆਮ ਤੌਰ ਆਮ ਤੌਰ ਤੇ ਹੁੰਦਾ ਕਿ ਸਰਪੰਚ ਇਹ ਘਪਲੇ ਕਰਦੇ ਨੇ, ਪਰ ਤੁਹਾਡੇ ਪਿੰਡ ਕੋਈ ਹੋਰ ਕਰ ਰਿਹਾ ਹੈ?
ਸਾਡੇ ਹੋਰ ਹੈ, ਹੋਰ ਹੈ ਜੀ।
ਸਾਡੇ ਪਿੰਡ ਕੋਈ ਹੋਰ ਹੀ ਕਰ ਰਿਹਾ ਜੀ। ਸਾਨੂੰ ਤਾਂ ਆਪ ਇਸ ਦੀ ਅਸੀਂ ਜਦੋਂ ਸ਼ਿਕਾਇਤ ਕੀਤੀ, ਔਨ the record ਆ ਜਿਹੜਾ ਜੀ ਆਪਣਾ
ਅਸੀਂ ਤਾਂ ਇੱਕ ਪੈਸੇ ਦੇ ਵਫਾਦਾਰ ਨਹੀਂ ਜੀ।
ਆਰਡਰ ਆਏ ਆ ਜੀ, ਸਾਨੂੰ ਸਾਨੂੰ ਤਾਂ ਇਹ ਸੀਗਾ ਵੀ ਸਾਨੂੰ ਆਹ ਐਲੀਗੇਸ਼ਨ ਆਹ ਹਾਲਾਤ, ਸਾਨੂੰ ਤਾਂ ਇਹ ਸੀ ਵੀ ਕਿਸੇ ਹੋਰ ਝੂਠੇ ਕੇਸ 'ਚ ਸਾਨੂੰ ਫਸਾਇਆ ਜਾਊਗਾ। ਹੋ ਸਕਦਾ ਸਾਨੂੰ ਹੁਣ ਆ ਅਸੀਂ ਕਰੀ ਜਾਂਦੇ, ਹੋ ਸਕਦਾ ਸਾਡੇ ਤੇ ਪਰਚੇ ਵੀ ਹੋਣ, ਹੋ ਸਕਦਾ ਸਰਕਾਰ ਨੂੰ ਉਹਨਾਂ ਜੇ ਆਪਾਂ ਕਹਿ ਰਹੇ ਐਮਐਲਏ ਨੂੰ, ਹੋ ਸਕਦਾ ਸਾਨੂੰ ਧਮਕੀਆਂ ਆਉਣ ਲੱਗ ਜਾਣ।
ਅੱਛਾ,
ਇਸ ਦਾ ਜ਼ਿੰਮੇਵਾਰ ਕੌਣ ਹੈ ਜੀ? ਜੇ ਮੰਨ ਲਓ ਕੱਲ ਨੂੰ ਉਹ ਮੁੰਡਾ ਸਰਪੰਚ ਕਿੱਥੋਂ ਦਾ ਡੈਥ ਕੀ ਸੁਸਾਈਡ ਕੀਤਾ ਸੀਗਾ ਉਹਨੇ, ਕਿਉਂ ਕੀਤਾ ਸੀਗਾ?
ਜਸ਼ਨਪ੍ਰੀਤ,
ਕਿਉਂਕਿ ਸੁਸਾਈਡ ਵਾਲਾ ਕੰਮ ਹੀ ਹੈ ਜੀ। ਸਾਰੀ ਪੰਚਾਇਤ ਹੁਣ ਸੁਸਾਈਡ ਹੀ ਕਰਨ ਦੇ ਤੁਲੀ ਹੋਈ ਹੈ, ਜਦੋਂ ਕੰਮ ਹੀ ਨਹੀਂ ਕਰਨ ਦਿੰਦੇ ਪੰਚਾਇਤ ਨੂੰ।
ਤੁਹਾਡੇ ਨਾਲ ਕਿੰਨੇ ਮੈਂਬਰ ਨੇ?
ਸਾਡੇ ਨਾਲ ਕੋਰਮ ਪੂਰਾ ਜੀ, ਛੇ ਤੋਂ ਸੱਤ ਮੈਂਬਰ ਸਾਡੇ ਨਾਲ ਹੈ, ਪੰਜ ਤਾਂ ਸਾਡੇ ਨਾਲ ਪੱਕੇ ਹੀ ਪੱਕੇ ਆ, ਛੇ ਸਾਡੇ ਨਾਲ ਹੈਗੇ ਪਿੰਡ ਦੇ।
ਅੱਛਾ,
ਮੈਂ ਨਾ ਵੀ ਜਿਹੜਾ ਪਿੰਡ ਦੇ ਖਿਲਾਫ ਸਾਈਨ ਕਰਦਾ ਉਸ ਬੰਦੇ ਨੂੰ ਤੁਸੀਂ ਦੱਸੋ ਵੀ ਚੰਗਾ ਕੰਮ ਆ ਉਹ ਜਿਹੜਾ ਕੋਈ ਮੈਂਬਰ ਇਸ ਦੇ ਖਿਲਾਫ ਸਾਈਨ ਕਰੂਗਾ ਵੀ ਪਿੰਡ ਦੇ ਕੰਮ ਨਹੀਂ ਹੋਣੇ ਚਾਹੀਦੇ? ਤੁਸੀਂ ਚੁਣਿਆ ਕਾਹਦੇ ਵਾਸਤੇ ਆ?
ਸ- ਕਿਸੇ ਨੇ
ਪਿੰਡਾਂ ਦੇ ਪਿੰਡ ਦੇ ਕੰਮ ਹੋਣੇ ਚਾਹੀਦੇ ਆ ਕਿ ਨਹੀਂ ਹੋਣੇ ਚਾਹੀਦੇ? ਅਸੀਂ ਇਹਨੇ ਪਿੰਡ ਦੇ ਕੰਮ ਹੋਣ, ਪਿੰਡ ਦੇ ਕੰਮ ਕਰਨੇ ਆ ਸਾਰੇ। ਅਸੀਂ ਸਾਰਿਆਂ ਮੂਹਰੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਤੁਹਾਡਾ ਫਤਵਾ। ਅਸੀਂ ਕੋਈ ਕਹਿੰਦੇ ਹੁੰਦੇ ਆ ਵੀ ਪੰਜ ਬੰਦਿਆਂ ਦੀ ਪੰਚਾਇਤ ਹੁੰਦੀ ਹੈ ਜੀ, ਤੇ ਇੱਥੇ ਸਾਨੂੰ ਉੱਨੀ ਸੌ ਬੰਦੇ ਨੇ ਵੋਟ ਪਾਈ ਹੈ ਤੇ ਇਹਨਾਂ ਨੇ ਉੱਨੀ ਸੌ ਬੰਦਾ ਧੱਕਤਾ, ਕਹਿੰਦੇ ਇਹ ਤਾਂ ਗਲਤ ਹੈ ਜੀ।
ਪੰਚਾਇਤ ਤਾਂ ਰੱਬ ਵਰਗੀ ਮੰਨੀ ਜਾਂਦੀ ਹੈ, ਪੰਜ ਬੰਦਿਆਂ ਦੀ ਆਪਾਂ ਕਹਿ ਦਿੰਦੇ ਹਾਂ ਕਿ ਨਹੀਂ ਪੰਚਾਇਤ ਹੁੰਦੀ ਹੈ। ਤੇ ਉੱਨੀ ਸੌ ਬੰਦੇ ਨੇ ਤੁਸੀਂ ਸਾਨੂੰ ਫਤਵਾ ਦਿੱਤਾ ਹੈ, ਅਸੀਂ ਤੁਹਾਡੇ ਫਤਵੇ ਨਾਲ ਹੈ। ਤੇ ਜਿਹੜਾ ਕੋਈ ਹਾਰ ਸਵੀਕਾਰ ਨਹੀਂ ਕਰਨੀ, ਜਿਹੜਾ ਬੰਦਾ ਇਲੈਕਸ਼ਨ ਲੜਦਾ ਹਾਰਾਂ ਬਣਦੀਆਂ ਹੀ ਆ, ਦੋ ਮੱਲ ਘੁਲਦੇ ਆ ਇੱਕ ਢਹਿੰਦਾ। ਹਾ ਹਾਰ ਸਵੀਕਾਰ ਕਰਨੀ ਸਿੱਖੋ। ਕਿਉਂ ਖੋਝੀਆਂ ਹਰਕਤਾਂ ਕਰੀ ਜਾਂਦੇ ਆਪਾਂ? ਕਿਉਂ ਨਹੀਂ ਕੰਮ ਹੋਣ ਦਿੰਦੇ ਪਿੰਡ ਦੇ? ਸਾਰੀਆਂ ਗਲੀਆਂ ਨਾਲੀਆਂ ਤੇ ਇੰਟਰਲੋਕ ਦੇ ਸਾਰਿਆਂ ਦੇ ਗੇਟਾਂ ਦੇ ਅਸੀਂ ਸਾਰੇ ਮਤੇ ਪਾਏ ਹੋਏ ਆ, ਰਿਕੁਐਸਟਾਂ ਵਾਰ-ਵਾਰ ਅਸੀਂ ਸੈਕਟਰੀ, ਬੀਡੀਓ, ਡੀਸੀ ਤੇ ਭਗਵੰਤ ਮਾਨ ਤੀਕ ਵੀ ਰਿਕੁਐਸਟ ਕੀਤੀ ਜਾ ਰਹੀ ਹੈ ਵੀ ਸਰਪੰਚ ਮੈਂਬਰਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਸਾਡੀ ਕੋਈ ਸੁਣਵਾਈ ਨਹੀਂ ਕੀਤੀ।
ਆਏ ਹੀ ਨਹੀਂ ਸੈਕਟਰੀ,
ਹਾਂ, ਅਸੀਂ ਬਾਏ ਮੇਲ ਮੇਲ ਕੀਤੀ ਹੈ ਜੀ।
ਅੱਛਾ, ਪਹੁੰਚ ਤੁਸੀਂ ਕੀਤੀ ਆ ਸਰਕਾਰੀ ਦਰਬਾਰੇ? ਹਾਂ,
ਬਾਕੀ ਜਿਹੜੀ ਤੁਸੀਂ ਇਹ ਗੱਲ ਕਹਿੰਦੇ ਵੀ ਸਾਡੇ ਕੋਲੇ ਆਉਣ ਦੀ ਗੱਲ, ਜਦੋਂ ਸਾਨੂੰ ਨਸ਼ਿਆਂ ਵਿਰੁੱਧ ਯੁੱਧ ਦੇ ਵਿੱਚ ਸਾਨੂੰ ਹਾਜ਼ਰ ਨਹੀਂ ਹੋਣ ਦਿੱਤਾ ਜਾ ਰਿਹਾ, ਜੇ ਅਸੀਂ ਉੱਥੇ ਜਾ ਵੜੇਂਦੇ ਐਮਐਲਏ ਕੋਲੇ, ਜੇ ਸਾਨੂੰ ਉੱਥੇ ਹਜ਼ਾਰ ਲਾ ਕੇ ਸਿੱਟ ਦਿੰਦਾ ਵੀ ਤੁਸੀਂ ਇੱਥੇ ਮੂੰਹ ਚੱਕ ਕੇ ਲੈਣ ਕੀ ਆਏ ਹੋ, ਤਾਂ ਫਿਰ ਹਾਂ ਤੇ ਫਿਰ ਸਾਡੀ ਇੱਥੇ ਇੱਜ਼ਤ ਕੀ ਰਹਿੰਦੀ
ਰੋਕਿਆ ਰੋਕਿਆ ਗਿਆ ਤੁਹਾਨੂੰ।
ਰੋਕਿਆ ਗਿਆ
ਜੀ? ਸਾਨੂੰ ਅਸੀਂ ਇਹਨੇ ਪਿੰਡ ਦੇ ਤੌਰ ਤੇ ਪਿੰਡ ਦੇ ਜਿਹੜੇ ਪਾਰਟੀ ਦੇ ਬੰਦੇ ਸਾਨੂੰ ਇਨਵਾਈਟ ਕਰਦੇ, ਸਾਨੂੰ ਬੁਲਾਉਂਦੇ, ਅਸੀਂ ਤਿਆਰ ਸੀ, ਸਾਰਾ ਕੁਝ ਕਰਨ ਨੂੰ ਤਿਆਰ ਸੀ, ਪਰ ਜਿਹੜਾ ਨਜਾਇਜ਼ ਹੁਣ ਧੱਕਾ ਹੋ ਰਿਹਾ ਇਹ ਤਾਂ ਤੁਹਾਨੂੰ ਸਾਰਿਆਂ ਨੂੰ ਜਨਤਕ ਕਰ ਹੀ ਦਿੱਤਾ।
ਮਤਲਬ ਸਰਪੰਚ ਤੁਸੀਂ ਹੋ, ਚੱਲ ਉਹਦੀ ਰਹੀ ਆ ਜਿਹੜਾ ਹਾਰਿਆ ਹੋਇਆ ਇੱਥੇ, ਉਹਦੀ
ਚੱਲ ਨਹੀਂ ਰਹੀ, ਬਸ ਉਹ
ਨਹੀਂ ਜੀ।
ਧੱਕੇ ਨਾਲ ਚਲਾ ਰਿਹਾ,
ਦੁਖੀ ਕਰ ਰਹੇ,
ਪੰਜ
ਧੱਕੇ।
ਧੱਕੇ ਨਾਲ ਪਰ ਕਰ ਰਹੇ।
ਚਾਰ
ਹਾਂ
ਚਾਰ ਪੰਜ ਬੰਦੇ ਐ, ਕੋਈ
ਪੰਜ ਚਾਰ ਬੰਦੇ ਆ,
ਹਾਂ
ਇੱਕ ਨਹੀਂ ਹੈਗੇ ਜੀ।
ਪੰਜ ਬੰਦੇ ਆ ਜੀ।
ਇਹ ਆਉਣ ਦੀ ਜਿਹੜਾ ਕੋਈ ਆਂਦਾ ਵੀ ਮੈਂ ਤਾਂ ਕਰਿਆ ਹੀ ਨਹੀਂ ਕੁਛ। ਆਹ ਚਿੱਠੀਆਂ ਫਿਰ ਐਵੇਂ ਪੈ ਜਾਂਦੀਆਂ ਆ। ਜਿਹੜੇ ਕਹਿੰਦੇ ਸਾਡੇ ਬਾਰਾਂ ਚਿੱਟਾ ਲਾਓ, ਪਿੰਡ ਦੀਆਂ ਸਾਂਝੀਆਂ ਗਲੀਆਂ ਜ਼ਰੂਰੀ ਨਹੀਂ, ਸਟੇਡੀਅਮ ਜ਼ਰੂਰੀ ਨਹੀਂ, ਸ਼ਮਸ਼ਾਨ ਘਾਟ ਜ਼ਰੂਰੀ ਨਹੀਂ, ਜਿੱਥੇ ਸਾਰੇ ਨੇ ਸਾਰਿਆਂ ਨੇ ਐਂਡ ਤੇ ਉੱਥੇ ਹੀ ਜਾਣਾ।
ਇਹਨਾਂ ਦਾ ਪੈਲਸ ਨਹੀਂ ਜ਼ਰੂਰੀ ਨਹੀਂ,
ਸਾਰਿਆਂ ਦਾ ਕੋਈ ਮੰਨ ਲਓ ਗਰੀਬ ਕੁੜੀ ਦਾ ਵਿਆਹ ਹੋ ਜੇ, ਪੈਲਸ ਜ਼ਰੂਰੀ ਨਹੀਂ ਪਿੰਡ ਦੇ ਵਿੱਚ? ਦੱਸੋ ਤੁਸੀਂ। ਅਸੀਂ ਇਹ ਸਾਰੀ ਗੱਲਾਂ ਦੇ ਮਤੇ ਪਾਏ ਹੋਏ ਆ, ਤੀਹ ਗਲੀਆਂ ਦੇ ਮਤੇ ਆ ਔਨ ਰਿਕਾਰਡ, ਆਂਗਣਵਾੜੀ ਸੈਂਟਰਾਂ ਦੇ ਮਤੇ ਪਾਏ ਹੋਏ ਆ, ਸਾਰੇ ਐਂਟਰੀ ਗੇਟਾਂ ਦੇ, ਪਾਰਕ ਦੇ। ਜਿਹੜਾ ਬੰਦਾ ਦਾ ਵੀ ਸਰਪੰਚ ਮਤੇ ਨਹੀਂ ਪਾ ਰਿਹਾ, ਅਸੀਂ ਮਤੇ ਪਾਏ ਆ। ਪਰ ਇਹ ਮਤੇ ਪਾਉਣੇ ਚਾਹੁੰਦੇ ਆ ਆਪਦੇ ਨਿੱਜੀ ਫਾਇਦੇ ਵਾਸਤੇ ਪਾਉਣੇ ਚਾਹੁੰਦੇ ਆ ਵੀ ਸਾਡੇ ਫਲਾਨੇ ਦੇ ਬਾਹਰ ਇੱਟਾਂ ਲਾਓ, ਸਾਡੇ ਘਰ ਦੇ ਬਾਹਰ ਇੱਟਾਂ ਲਾਓ। ਇਹ ਦੱਸੋ ਜੀ ਵੀ ਪਿੰਡ ਦੇ ਸਾਂਝੇ ਪੰਚਾਇਤ ਜਿਹੜੀ ਹੁੰਦੀ ਆ ਉਹ ਸਾਰੇ ਪਿੰਡ ਵਾਸਤੇ ਹੁੰਦੀ ਆ, ਸਾਰੇ ਪਿੰਡ ਦੀ ਹੁੰਦੀ ਆ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਹੁੰਦੀ ਹੈ। ਤੇ ਅਸੀਂ ਕਿਸੇ ਨਾਲ ਪਾਰਟੀਬਾਜ਼ੀ ਕਰੀ ਨਹੀਂ।
ਸਰਪੰਚ ਸਾਂਝਾ ਹੁੰਦਾ ਸਾਰਿਆਂ ਦਾ।
ਪਿੰਡ ਦਾ ਪਿੰਡ ਦਾ ਸਰਪੰਚ ਸਾਰਿਆਂ ਦਾ ਸਾਂਝਾ ਹੁੰਦਾ। ਫਿਰ ਇਹ ਚੀਜ਼ਾਂ ਕਿਉਂ ਕਰ ਰਹੇ ਆ ਜੀ ਸਾਡੇ ਨਾਲ? ਅਸੀਂ ਦੱਸਣਾ, ਮੈਂਬਰ ਖੜੇ ਆ ਜੀ, ਇਹਨਾਂ ਤੋਂ ਰਾਏ ਲਓ ਵੀ ਕਿੰਨੇ ਵਾਰੀ ਅਸੀਂ ਗਏ ਆ ਜੀ। ਆ ਸਾਰੇ ਪਿੰਡ ਦੇ ਜਿਹੜੇ ਵਸਨੀਕ ਆ ਇਹਨਾਂ ਤੋਂ ਪੁੱਛਿਆ ਜਾਵੇ ਜੀ ਵੀ ਕੋਈ ਸਾਡੇ ਵੱਲੋਂ ਕਿਸੇ ਨੂੰ ਕੰਪਲੇਂਟ ਹੈ ਜਾਂ ਕੋਈ ਅਸੀਂ ਕਿਸੇ ਦੇ ਸਾਈਨ ਨਹੀਂ ਕੀਤੇ ਜਾਂ ਕੋਈ ਮਤੇ ਨਹੀਂ ਪਾਏ। ਨਰੇਗਾ ਦੇ ਕੰਮਾਂ ਦੇ ਵਿੱਚ ਅਸੀਂ ਵੀਹ ਵਾਰੀ ਜਾਇਆ ਏ, ਲੋਕਪਾਲ ਤੀਕ ਆਰਡਰ ਕਰਤੇ ਵੀ ਬਾਈ।
ਸਾਡੇ ਵਿਆਹ ਕਰੇ ਤੇ ਅਸੀਂ ਉੱਥੇ ਤਰੀਕਾਂ ਭੁਗਤਦੇ ਫਿਰ ਗਏ ਜੀ। ਸਾਨੂੰ ਚਿੱਠੀ ਆ ਗਈ ਲੋਕਪਾਲ ਦੀ, ਅਗੇ ਤੁਹਾਡੇ ਪਿੰਡ ਘਪਲਾ ਹੋ ਰਿਹਾ, ਸਰਪੰਚ ਜ਼ਿੰਮੇਵਾਰ ਤੂੰ ਹੈ। ਅਸੀਂ ਸਾਡੇ ਉਹਦੇ ਜਾਗੋ ਸੀ, ਅਸੀਂ ਉੱਥੇ ਤਰੀਕਾਂ ਭੁਗਤਦੇ ਫਿਰ ਗਏ, ਮੁਕਤਸਰ ਫਿਰ ਗਏ ਇਹਨਾਂ ਦੀ ਖਾਤਰ ਵੀ ਯਾਰ ਆਹ ਚਿੱਠੀ ਕਿਵੇਂ ਆ ਗਈ, ਉਹੀ ਬਣਾ ਬਣਾ ਉੱਥੇ ਗਏ ਤਾਂ।
ਆਹ ਇਜਲਾਸ ਦੀ ਗੱਲ ਕਰਦੇ ਆ ਜੀ, ਇਜਲਾਸ ਲੋਕਾਂ ਦਾ ਵਿੱਚ ਅਸੀਂ ਕੀਤਾ ਸੀਗਾ ਜੀ, ਜਿਨ੍ਹਾਂ ਨੇ ਐਲੀਗੇਸ਼ਨ ਲਾਇਆ ਤੇਈ ਤਰੀਕ ਦਾ। ਅਸੀਂ ਆਹ ਇਜਲਾਸ ਕਰ ਸਕਦੇ ਹਾਂ ਤੇ ਦੂਜੇ ਕਿਉਂ ਨਹੀਂ ਕਰ ਸਕਦੇ? ਫਿਰ ਲੋਕਾਂ ਦਾ ਅੱਜ ਵੀ ਇਕੱਠ ਕੀਤਾ ਹੈ ਤੇ ਲੋਕਾਂ ਦਾ ਇਕੱਠ ਕਰਨ ਵਾਸਤੇ ਸਾਨੂੰ ਕਿੱਡੀ ਕੁ ਗੱਲ ਸੀ ਕਿ ਸਾਨੂੰ ਕੋਈ ਨੋਟੀਫਿਕੇਸ਼ਨ ਨਹੀਂ, ਨਾ ਸਾਨੂੰ ਕੋਈ ਵੀਡੀਓ ਨੇ ਮੰਨ ਲਓ ਆਪਦਾ ਏਜੰਡਾ ਕੱਢ ਕੇ ਗਿਆ ਵੀ ਇੱਥੇ ਆ ਕੇ ਭਾਈ ਇੰਨੀ ਤਰੀਕ ਨੂੰ ਤੁਸੀਂ ਕਰੋ ਜਾਂ ਨਾ ਕਰੋ, ਕੋਈ ਤਰੀਕ ਦਿੰਦਾ। ਜਦੋਂ ਅਸੀਂ ਨਸ਼ਿਆਂ ਵਿਰੁੱਧ ਯੁੱਧ ਵਾਲੇ ਵਾਰੀ ਕਰ ਸਕਦੇ ਹਾਂ, ਦੂਜਾ ਵੀ ਕਰ ਸਕਦੇ ਹਾਂ, ਪਰ ਨਸ਼ਿਆਂ ਵਿਰੁੱਧ ਯੁੱਧ ਜਿਹੜਾ ਐਮਐਲਏ ਸਾਹਿਬ ਨੇ ਕੀਤਾ ਉਹ 'ਚ ਤਾਂ ਸਾਨੂੰ ਵੰਡ ਹੀ ਨਹੀਂ ਦਿੱਤਾ ਗਿਆ।
ਉਹ ਚ ਕਹਿੰਦੇ ਤੁਸੀਂ ਆਉਂਗੇ ਜਾਂ ਚਹੇਤਿਆਂ ਦੇ, ਜੇ ਸਾਡੀ ਕੋਠੀ 'ਚ ਤੁਸੀਂ ਆਉਂਗੇ ਤਾਂ ਅਸੀਂ ਭੱਜਾਂਗੇ। ਦੂਜੇ ਆਂਦੇ ਇਸ ਦਾ ਕਰਕੇ ਫਿਰ ਤੁਹਾਨੂੰ ਦੱਸੋ ਜੀ ਉਹਨਾਂ ਦੀ ਚੌਧਰ ਖਤਮ ਹੁੰਦੀ ਹੈ।
ਤੁਹਾਨੂੰ ਮਤਲਬ ਸਰਪੰਚ ਨਹੀਂ ਸਮਝਦੇ ਉਹ?
ਆ ਇਹਨਾਂ ਦੇ ਉਹ ਲੱਗਦਾ ਤਾਂ ਇਹੀ ਹੈ ਜੀ। ਉਹ ਕਹਿੰਦੇ ਤੁਸੀਂ ਲੋਕਾਂ ਦੇ ਚੁਣੇ ਹੋਏ ਅਸੀਂ ਸਰਪੰਚ ਨਹੀਂ ਮੰਨਦੇ, ਅਸੀਂ ਧੱਕੇ ਨਾਲ ਜਿਹੜਾ ਲਾਇਆ ਉਹ ਸਰਪੰਚ ਮੰਨਦੇ ਹਾਂ, ਉਹਨੂੰ ਅਸੀਂ ਸਰਪੰਚ ਮੰਨਦੇ ਹਾਂ। ਦੱਸੋ ਜੀ ਫਿਰ ਇਹ ਕੀ ਹਰਕਤ ਹੈ ਜੀ? ਤੁਸੀਂ ਵੇਖੋ, ਸਰਕਾਰ ਤਾਂ ਕਹਿੰਦੀ ਸੀ ਨਿਆਂ ਦਿਵਾਵਾਂਗੇ, ਪਰ ਸਾਨੂੰ ਤਾਂ ਲੱਗਦਾ ਨਹੀਂ ਕੋਈ ਨਿਆਂ ਮਿਲੂਗਾ ਜੀ। ਸਾਨੂੰ ਤਾਂ ਆਹ ਸਾਰੀ ਪੰਚਾਇਤ ਆ ਬੈਠੀ ਹੈ ਜੀ, ਛੇ ਕੋਰਮ ਪੂਰਾ ਸਾਡਾ, ਕੋਈ ਸਾਡੇ 'ਚ ਕਮੀ ਪੇਸ਼ੀ ਕੱਢ ਦਿਓ ਜੀ, ਔਨ the record ਅਸੀਂ ਸਾਰੀ ਵਾਰ-ਵਾਰ ਚਿੱਠੀਆਂ ਪਾਈਆਂ, ਆਹ ਜਲਾਸ ਕੀਤੇ।
ਪਰ ਫਿਰ ਕੀ ਮੰਨਦੇ ਹੋ ਜਿਹੜੇ ਇਲੈਕਸ਼ਨ ਨੇ, ਫਿਰ ਇਲੈਕਸ਼ਨ ਕਿਉਂ ਕਰਵਾਏ ਗਏ ਜੇਕਰ ਆਹ ਕੁਝ ਵਾਪਰਨਾ ਸੀ ਤੇ?
ਇਹ ਤਾਂ ਮੈਨੂੰ ਐਂ ਲੱਗਦਾ ਬੰਦ ਹੀ ਕਰ ਦੇਣੇ ਚਾਹੀਦੇ ਆ, ਜਦੋਂ ਲੋਕਾਂ ਦੀ ਆਵਾਜ਼ ਹੀ ਦੱਬੀ ਜਾ ਰਹੀ ਹੈ, ਲੋਕਤੰਤਰ ਦਾ ਘਾਣ ਹੀ ਹੋ ਰਿਹਾ ਹੈ। ਲੋਕਤੰਤਰ ਦੇ ਨੁਮਾਇੰਦਿਆਂ ਨੂੰ ਜਦੋਂ ਮੰਨਣਾ ਹੀ ਨਹੀਂ ਤਾਂ ਫਿਰ ਇਹ ਇਲੈਕਸ਼ਨ ਕਰਾਉਣ ਦੀ ਲੋੜ ਹੀ ਨਹੀਂ ਪੈਂਦੀ ਆਪਾਂ ਨੂੰ।
ਤੇ ਫਿਰ ਚੋਣਾਂ ਕਿਉਂ ਕਰਾਈਆਂ ਜਾਂਦੀਆਂ?
ਕਿਉਂ ਧੱਕੇ ਕਰਾਏ ਜਾ ਰਹੇ ਹੈ? ਕਿਸ ਗੱਲ ਤੋਂ ਧੱਕੇ ਕਰਾਏ ਜਾ ਰਹੇ ਆ? ਪਹਿਲਾਂ ਇਹ ਦੱਸੋ, ਪੰਚਾਇਤ ਜਦੋਂ ਸਭ ਦੀ ਸਰਬ ਸਾਂਝੀ ਹੁੰਦੀ ਹੈ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕੰਮ ਕਰਨਾ ਹੁੰਦਾ, ਤੇ ਫਿਰ ਕਿਉਂ ਨਹੀਂ ਕਰਨ ਦਿੱਤਾ ਜਾ ਰਿਹਾ ਪੰਚਾਇਤਾਂ ਨੂੰ? ਸਾਰੇ ਕਈ ਵਾਰਡਾਂ 'ਚ ਸਰਬਸੰਮਤੀ ਹੋਈ ਆ, ਸਾਰਿਆਂ ਨੇ ਵੋਟਾਂ ਪਾਈਆਂ, ਸਾਰੀਆਂ ਗਲੀਆਂ ਨਾਲੀਆਂ ਦੇ ਅਸੀਂ ਮਤੇ ਪਾਏ ਆ, ਫਿਰ ਕਿਉਂ ਨਹੀਂ ਪਿੰਡ ਦੇ ਕੰਮ ਕਰਨ ਦਿੱਤੇ ਜਾ ਰਹੇ? ਨੁਕਸਾਨ ਕਿਹਦਾ? ਅਸੀਂ ਤਾਂ ਲੋਕਾਂ ਨੇ ਫਤਵਾ ਦਿੱਤਾ, ਨੁਕਸਾਨ ਲੋਕਾਂ ਦਾ, ਜਿਨ੍ਹਾਂ ਦੇ ਚੁੱਲ੍ਹੇ ਬਲਦੇ ਆ, ਨਰੇਗਾ ਦਾ ਕੰਮ ਬੰਦ ਪਿਆ, ਉਹਨਾਂ ਦੇ ਨੁਕਸਾਨ ਨਹੀਂ? ਦੱਸੋ। ਆਏ ਆਪਦੇ ਚਹੇਤਿਆਂ ਦੇ ਵੀ ਇਹਦੇ ਫਲਾਨੇ ਦਾ ਨਾਂ ਕੱਢ ਦਿਓ, ਧੌਂਕੇ ਦਾ ਕੱਢ ਦਿਓ, ਇਹ ਇਹ ਚੀਜ਼ਾਂ ਚੱਲੀ ਜਾ ਰਹੀਆਂ, ਫਲਾਨਾ ਆਵੇ ਨਾ, ਧੌਂਕਾ ਆਵੇ ਨਾ। ਇਹ ਰਾਜਨੀਤੀਆਂ ਕਿਉਂ ਪਿੰਡ ਦੇ ਵਿੱਚ ਦਫੇੜ ਪਾਇਆ? ਸਾਡੇ ਸੱਤਰ ਸਾਲਾਂ ਤੋਂ ਆ ਬੈਠੇ ਆ ਜੀ, ਅੱਜ ਤੀਕ ਕੋਈ ਸਰਪੰਚ ਸਸਪੈਂਡ ਨਹੀਂ ਹੋਇਆ ਸੀ। ਦੱਸੋ ਵੀ ਹੋਇਆ ਸੀਗਾ ਅੱਜ ਤੀਕ ਕੋਈ ਹੋਇਆ? ਪਹਿਲਾ ਕੰਮ ਇਹ ਹੋਇਆ ਵੀ ਅਸੀਂ ਸਾਥੋਂ ਇਹ ਉਹੀ ਨਹੀਂ ਹੁੰਦਾ, ਇਹੀ ਬਦਲਾਅ ਲੱਗਦਾ ਜੀ ਸਾਨੂੰ ਤਾਂ, ਜਿਹੜਾ ਬਦਲਾਅ ਲੱਗਦਾ ਜੀ ਇਹ।
ਇਹੀ ਬਦਲਾਅ ਲੱਗਦਾ ਤੁਹਾਨੂੰ ਜਿਹੜਾ?
ਤੇ ਇਸੇ ਕਰਕੇ ਸਾਰੇ ਮੈਨੂੰ ਲੱਗਦਾ ਵੀ ਜਿਹੜਾ ਪਿੰਡ ਦੇ ਵਿੱਚ ਆਹ ਕੁਝ ਹੋ ਰਿਹਾ, ਜਿਹੜੀ ਗੰਦੀ ਰਾਜਨੀਤੀ ਹੋ ਰਹੀ ਆ, ਘਟੀਆ ਰਾਜਨੀਤੀ, ਇੱਕ ਆਪਦੀ ਸਿਰਫ ਚੌਧਰ ਖਾਤਰ, ਮੈਂ ਤਾਂ ਇਸ ਗੱਲ ਨੂੰ ਚੰਗੀ ਨਹੀਂ ਮੰਨਦਾ। ਇਹ ਰੀਤ ਪਾ ਰਹੇ ਆ ਜੀ ਅਗਲੇ ਟਾਈਮ 'ਚ ਆਉਣ ਵਾਸਤੇ ਵੀ, ਕਿਉਂਕਿ ਐਂ ਚੱਲੂਗਾ ਅਗਲੀ ਵਾਰੀ, ਹੁਣ ਇੱਕ ਨੇ ਚਲਾਤਾ ਗਾਂਹ ਫਿਰ ਐਂ ਚੱਲਦਾ ਰਹੂਗਾ ਪਿੰਡ ਲੈਵਲ ਤੇ, ਫਿਰ ਇਹ ਤਾਂ ਆਉਂਦੇ ਜਾਂਦੇ ਰਹਿੰਦੇ ਹੀ ਆ ਜੀ ਟਾਈਮ ਹਨਾ। ਤੇ
ਸਰਕਾਰਾਂ ਤਾਂ ਬਦਲਦੀਆਂ ਹੀ ਰਹਿੰਦੀਆਂ ਜੀ।
ਬਾਕੀ ਜੀ ਆ ਤੁਸੀਂ ਆ ਬੈਠੇ ਆ ਜੀ, ਸਾਰਿਆਂ ਦੀ ਰਾਏ ਲਓ ਜੀ, ਮੈਂਬਰ ਖੜੇ ਆ ਸਾਰਿਆਂ ਨੂੰ।
ਹਾਂਜੀ ਹਾਂਜੀ ਹਾਂਜੀ, ਆਈ ਬੋਲ ਪੋ, ਬੋਲ ਬਾਪੂ ਜੀ, ਬੋਲ ਪੋ।
ਜਿੱਥੋਂ ਅਸੀਂ ਜਾਣਾ ਪਿਆ, ਤੁਹਾਡੇ ਨਾਲ ਚੱਲਾਂਗੇ।
ਹਾਂਜੀ ਸਰ।
ਐਮਐਲਏ ਸਾਹਿਬ, ਇੱਕ ਮਾਮਲੇ 'ਚ ਪੱਖ ਲੈਣਾ ਜੀ ਤੁਹਾਡਾ।
ਹਾਂਜੀ ਹਾਂਜੀ, ਲਓ ਜੀ।
ਹਾਂਜੀ, ਹੁਸਨਰ ਪਿੰਡ ਦੇ ਵਿੱਚ ਅੱਜ ਇੱਕ ਇਕੱਠ ਰੱਖਿਆ ਜਾਂਦਾ ਜੀ, ਜਿਹਦੇ ਵਿੱਚ ਸਾਰੀ ਪੰਚਾਇਤ, ਸਰਪੰਚ, ਮੈਂਬਰ ਹੁੰਦੇ ਨੇ।
ਓਕੇ। ਓਕੇ।
ਤੇ ਉਹਨਾਂ ਨੇ ਕਈ ਇਲਜ਼ਾਮ ਲਗਾਏ ਨੇ ਕਿ ਸਾਡੇ ਪਿੰਡ ਦੇ ਜਿਹੜੇ ਕੰਮ ਨੇ ਉਹ ਪਹਿਲਾਂ ਰੋਕੇ ਗਏ, ਉਸ ਤੋਂ ਬਾਅਦ ਸਾਨੂੰ ਸਸਪੈਂਡ ਕਰਵਾ ਦਿੱਤਾ ਗਿਆ ਕਿ ਤੁਸੀਂ ਕੰਮ ਨਹੀਂ ਕਰ ਰਹੇ।
ਜੀ। ਜੀ।
ਇਹ ਉਹਨਾਂ ਦਾ ਕਹਿਣਾ ਕਿ ਤੁਹਾਡੇ ਦਬਾਅ ਦੇ ਵਿੱਚ ਸਾਰਾ ਕੁਝ ਵਾਪਰਿਆ ਜੀ।
ਮੈਨੂੰ ਤੁਸੀਂ ਐਂ ਦੱਸੋ ਜੀ, ਮੇਰਾ ਦਬਾਅ ਕਾਹਦਾ ਭਾਈ ਸਾਹਿਬ?
ਜੀ। ਹੂੰ।
ਉਹ ਜੀ।
ਜਿਹੜੇ ਜਿਹੜੇ ਕਾਨੂੰਨੀ ਨੁਕਤੇ ਹੁੰਦੇ ਆ ਨਾ ਰਾਜੀ, ਉਹਨਾਂ 'ਚ ਇਹ ਪੂਰਾ ਨਹੀਂ ਉਤਰ ਸਕਿਆ।
ਜੀ।
ਨਾ ਤਾਂ ਇਹਦੇ ਕੋਲੇ ਮੈਂਬਰ ਪੂਰੇ ਸੀ, ਨੰਬਰ ਇੱਕ।
ਜੀ।
ਨੰਬਰ ਦੋ, ਇੱਕ ਦੋ ਮੀਟਿੰਗਾਂ ਕਰਨੀਆਂ ਹੁੰਦੀਆਂ, ਇੱਕ ਹਾੜੀ ਦੀ ਇੱਕ ਸੌਣੀ ਦੀ, ਇਜਲਾਸ ਜਿਹਨੂੰ ਕਹਿ ਦਿੰਦੇ ਆ।
ਜੀ। ਜੀ।
ਉਹ ਇਜਲਾਸ ਇਹਨੇ ਦੋਨੇ ਹੀ ਕੀਤੇ।
ਹੂੰ।
ਇਹਨੂੰ ਪਤਾ ਹੀ ਨਹੀਂ ਵੀ ਹੁੰਦੀ ਕਿਵੇਂ ਆ ਸਰਪੰਚੀ। ਇਹ ਵੀ ਹੁਣ ਐਵੇਂ ਚੱਕ ਚਕਾ ਚਾ ਕੇ ਲੋਕਾਂ ਦੀ ਇਹ ਕੰਮ ਕਰਦਾ ਫਿਰਦਾ।
ਜੀ।
ਮੇਰਾ ਕੋਈ ਇੰਟਰਸਟ ਨਹੀਂ। ਲਾਅ ਇਹ ਕਹਿੰਦਾ ਵੀ ਜੇ ਉਹ ਦੋ ਇਜਲਾਸ ਨਾ ਕੀਤੇ ਜਾਣ ਨਾ ਜੀ, ਇਹ ਫਿਰ ਸਰਪੰਚ ਆਟੋਮੈਟਿਕ ਹੀ ਸਸਪੈਂਡ ਹੋ ਜਾਂਦਾ।
ਜੀ।
ਮੈਨੂੰ ਤਾਂ ਖੁਦ ਜਦੋਂ ਇਹ ਸਸਪੈਂਡ ਹੋ ਗਿਆ ਉਦੋਂ ਬਾਅਦ ਪਤਾ ਲੱਗਿਆ ਵੀ ਇਹ ਭਾਈ ਸਾਹਿਬ ਦਾ ਭੋਗ ਪੈ ਗਿਆ।
ਠੀਕ ਹੈ।
ਇਹਦੇ ਵਾਸਤੇ ਸਾਡੇ ਵਾਸਤੇ ਤਾਂ ਸਮਾਂ ਦੀ ਸਿਆਪਾ ਖੜਾ ਹੋ ਗਿਆ, ਤੁਹਾਨੂੰ ਮੈਂ ਸਹੀ ਦੱਸਾਂ, ਜਿਹੜਾ ਇਹ ਸਸਪੈਂਡ ਹੋ ਗਿਆ।
ਜੀ।
ਕਿਉਂਕਿ ਜੇ ਸਰਪੰਚ ਹੁੰਦਾ ਤਾਂ ਸਾਨੂੰ ਬਹੁਤ ਸੌਖਾ ਹੋ ਜਾਂਦਾ ਕੰਮ ਕਰਾਉਣਾ ਪਿੰਡ ਦਾ, ਮਤੇ ਮੁਤੇ ਪਵਾ ਕੇ।
ਜੀ। ਜੀ।
ਮੈਂ ਤਾਂ ਹਜੇ ਵੀ ਕਹਿਣਾ ਵੀ ਜੇ ਸੂਤ ਹੁੰਦਾ ਆਪਦੀ ਪੰਚਾਇਤ ਨਾਲ ਮੈਂਬਰਾਂ ਨਾਲ ਠੀਕ ਕਰ ਲਾ, ਸਾਨੂੰ ਕੋਈ ਪ੍ਰੋਬਲਮ ਨਹੀਂ ਇਹਦੇ ਨਾਲ, ਅੱਧਾ ਪੈਸਾ ਵੀ।
ਹੂੰ।
ਦੇਖੋ ਨਾ ਤਾਂ ਐਮਐਲਏ ਦੇ ਵਜਣਾ ਵੀ ਉਹਨੇ ਕੰਮ ਕਰਾ ਕੇ ਦਿੱਤਾ, ਠੀਕ ਆ ਨਾ, ਜੋ ਵੀ ਫੰਡਸ ਆਉਂਦੇ ਆ ਉਹ ਸਾਡਾ ਨਾਂ ਹੀ ਵੱਜਣਾ ਵੀ ਉਹ ਉਹਨਾਂ ਨੇ ਲਿਆ ਕੇ ਦਿੱਤਾ।
ਠੀਕ ਹੈ। ਜੀ। ਹੂੰ। ਉਹ
ਨੀਂਹ ਪੱਥਰ ਵੀ ਐਮਐਲਏ ਦੇ ਨਾਂ ਤੇ ਹੀ ਲੱਗਣਾ।
ਜੀ।
ਤੇ ਮੈਨੂੰ ਕੀ ਪ੍ਰੋਬਲਮ ਆ ਜੇ ਇਹ ਲਾ ਦੇ ਭਲਾ ਦੇ ਕੋਈ ਹੋਰ ਲਾ ਦੇ।
ਉਹਨਾਂ ਦਾ ਇਹ ਕਹਿਣਾ ਕਿ ਕੁਝ ਬੰਦੇ ਨੇ ਜੋ ਕਿ ਹਾਰੇ ਹੋਏ ਉਮੀਦਵਾਰ ਨੇ ਸਰਪੰਚੀ ਦੇ ਆਮ ਆਦਮੀ ਪਾਰਟੀ ਦੇ, ਕਿ ਉਹਨਾਂ ਦੇ ਕਾਰਨ ਜਿਹੜਾ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ ਜੀ, ਕਿ ਉਹ ਆਮ ਆਦਮੀ ਪਾਰਟੀ ਦੇ ਨੇ ਦੂਜੇ।
ਬ੍ਰਦਰ, ਪਿੰਡ ਨੇ ਇਹਨਾਂ ਨੂੰ ਸਰਪੰਚ ਬਣਾਇਆ, ਮੈਨੂੰ ਕੀ ਪ੍ਰੋਬਲਮ ਆ ਰਾਜੇ, ਕਿਉਂ ਧੱਕਾ ਕਰੂੰਗਾ?
ਜੀ। ਹੂੰ। ਹੂੰ।
ਉਹ ਕਿਹੜਾ ਕੋਈ ਮੇਰੇ ਤਾਏ ਚਾਚੇ ਦੇ ਮੁੰਡੇ ਆ ਵੀ ਜਿਹੜਾ ਮੈਂ ਉਹਨਾਂ ਵਾਸਤੇ ਸਟੈਂਡ ਲੈਣਾ।
ਜੀ।
ਇਹ ਆਪਦੀ ਪੰਚਾਇਤ ਦੇ ਮੈਂਬਰ ਕਾਇਮ ਕਰ ਲੈਣ।
ਜੀ।
ਮੈਂ ਤਾਂ ਅੱਜ ਵੀ ਤੁਹਾਡੇ ਰਾਹੀਂ ਵੀ ਮੈਂ ਇਹੀ ਮੈਸੇਜ ਦਿੰਦਾ ਵੀ ਆਪਦੀ ਪੰਚਾਇਤ ਕਾਇਮ ਕਰ ਲਓ, ਗਾਂਹ ਅਪੀਲ ਪਾ ਲਓ ਵੀ ਭਾਈ ਅਸੀਂ ਅੱਗੇ ਤੋਂ ਸਾਰੀਆਂ ਮੀਟਿੰਗਾਂ ਮੂਟਿੰਗਾਂ ਕਰਾਂਗੇ, ਬਹਾਲ ਹੋ ਕੇ ਆ ਜਾਓ।
ਜੀ। ਜੀ।
ਜਿਹੜੇ ਮਰਜ਼ੀ ਕੰਮ ਲਈ ਜਾਣ ਯਾਰ, ਹੁਣ ਛੇ ਮਹੀਨੇ ਹੋ ਗਏ ਸਾਰਾ ਕੰਮ ਰੁਕਿਆ ਪਿਆ ਉੱਥੇ, ਕੋਈ ਕੰਮ ਨਹੀਂ ਹੋ ਰਿਹਾ।
ਜੀ।
ਮੇਰੇ ਵਾਸਤੇ ਤਾਂ ਸਮਝਦੀ ਗਲੇ ਦੀ ਹੱਡੀ ਬਣੀ ਪਈ ਹੈ, ਇੱਕ ਸਾਲ ਵਾਂਗੂ ਇਹਨਾਂ ਨੇ ਪੂਰਾ ਖਰਾਬ ਕਰਤਾ, ਜਿਹੜਾ ਕਿ ਮੈਂ ਢਾਈ ਸਾਲ ਦੀ ਪ੍ਰੋਮਿਸ ਕੀਤੀ ਆ, ਹਨਾ।
ਹੂੰ। ਹੂੰ। ਜੀ। ਬਿਲਕੁਲ।
ਮੈਨੂੰ ਤਾਂ ਅੱਧਾ ਪੈਸਾ ਵੀ ਕੋਈ ਇਤਰਾਜ਼ ਨਹੀਂ, ਨਾ ਹੀ ਕੋਈ ਮੇਰੀ ਇਹਦੇ ਨਾਲ ਵਿਚਾਰਿਆਂ ਨਾਲ ਕੋਈ ਹੈ ਕੋਈ ਇਹੋ ਜਿਹੀ ਗੱਲਬਾਤ।
ਠੀਕ ਹੈ।
ਨਾਲੇ ਗਰੀਬ ਬੰਦੇ ਨਾਲ ਕਾਹਦਾ ਹੁੰਦਾ, ਇਹ ਐਸਸੀ ਹੈਗਾ ਵਿਚਾਰਾ, ਮੇਰੇ ਤਾਂ ਜਮੀ ਹੈ ਨਹੀਂ।
ਜੀ।
ਆ ਆ ਸੌਰੀ, ਇਹ ਤਾਂ ਜ਼ਿਮੀਂਦਾਰ ਆ ਸੱਚ, ਰਿਜ਼ਰਵ ਨਹੀਂ ਗਾ, ਇਹ ਤਾਂ ਜਨਰਲ ਆ।
ਜੀ।
ਹਾਂ ਜਨਰਲ ਬੰਦਾ ਇਹ, ਮੇਰੇ ਮੇਰਾ ਤਾਂ ਅੱਧਾ ਪੈਸਾ ਵੀ ਹੈ ਨਹੀਂ ਕੋਈ ਇਹਦੇ ਨਾਲ।
ਹੂੰ, ਠੀਕ ਹੈ।
ਇਹ ਆ ਜੇ ਆਪਦੇ ਮੈਂਬਰ ਕਾਇਮ ਕਰ ਲਏ ਤੇ ਸਰਪੰਚੀ ਕਰੇ ਤਕੜਾ।
ਉਹ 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 ਉਹਨਾਂ ਦਾ ਇਹ ਵੀ ਕਹਿਣਾ ਕਿ ਅਸੀਂ ਕਈ ਵਾਰ ਕੋਸ਼ਿਸ਼ ਕੀਤੀ ਹੈ ਗੱਲਬਾਤ ਕਰਨ ਨੂੰ, ਤੁਸੀਂ ਗੱਲਬਾਤ ਵੀ ਨਹੀਂ ਕਰ ਰਹੇ ਉਹਨਾਂ ਦੇ ਨਾਲ।
ਯਾਰ ਤੁਹਾਡਾ ਮੇਰੇ ਕੋਲੇ ਕੋਈ ਨੰਬਰ ਨਹੀਂ ਸੀ, ਨੰਬਰ ਹੈ ਨਹੀਂ ਸੀ ਨਾ।
ਜੀ। ਜੀ।
ਤੁਸੀਂ ਦੱਸਿਆ ਨਾ ਮੈਨੂੰ ਵੀ ਮੈਂ ਬਾਈ ਫਲਾਨਾ ਬੋਲਦਾ, ਤੁਹਾਡਾ ਟੈਲੀਫੋਨ ਵੀ ਮੈਂ ਚੱਕ ਲਿਆ।
ਜੀ ਜੀ। ਜੀ।
ਕੋਈ ਕਰ ਲੇ ਮੈਨੂੰ ਤਾਂ ਯਾਰ ਟੈਲੀਫੋਨ, ਮੈਂ ਤਾਂ ਕਦੇ ਕੋਈ ਜਵਾਬ ਨਹੀਂ ਦਿੱਤਾ ਕਿਸੇ ਨੂੰ ਬ੍ਰਦਰ।
ਜੀ।
ਆ ਜੇ ਨਾਲ ਇਹਨਾਂ ਦੇ ਰਕਬੇ 'ਚ ਤਾਂ ਮੈਂ ਬੈਠਾ, ਇਹਨਾਂ ਦੇ ਪਿੰਡ ਦਾ ਬੈਠਾ ਮੈਂ ਆਪਣਾ ਹੋਸਟਲ।
ਬਿਲਕੁਲ। ਬਿਲਕੁਲ ਜੀ।
ਆ ਕੇ ਚਾਰ ਬੰਦੇ ਮੈਨੂੰ ਮਿਲ ਲੈਣ ਵੀ ਬਾਈ ਜੀ ਆਹ ਪ੍ਰੋਬਲਮ ਆ, ਨਾਲ ਦੀ ਨਾਲ ਆਪਾਂ ਸੋਲਵ ਕਰ ਦਾਂਗੇ।
ਠੀਕ ਹੈ ਜੀ।
ਪ੍ਰੋਬਲਮ ਅਸਲ ਪਤਾ ਕੀ ਆ, ਜਿਹੜੀ ਅਸਲ ਕਹਾਣੀ ਤੁਹਾਨੂੰ ਮੈਂ ਦੱਸਦਾ, ਇਹ ਹੈਗੇ ਵੜਿੰਗ ਸਾਹਿਬ ਦੇ ਬੰਦੇ, ਸਵਾਏ ਬਦਨਾਮ ਕਰਨ ਤੋਂ ਇਹਨਾਂ ਕੋਲੇ ਹੋਰ ਕੋਈ ਚਾਰਾ ਨਹੀਂ।
ਜੀ। ਜੀ। ਠੀਕ ਹੈ। ਹੂੰ।
ਅਸਲ ਕਹਾਣੀ ਹੈਗੀ ਇਹ, ਉਹ ਇਹਨਾਂ ਨੂੰ ਘੂਰਦਾ, ਉਹ ਜਦੋਂ ਘੂਰਦਾ ਇਹ ਆਉਂਦੇ ਹੀ ਨਹੀਂ, ਇਹ ਆਉਂਦੇ ਨਹੀਂ ਤਾਂ ਕੰਮ ਹੁੰਦਾ ਨਹੀਂ।
ਠੀਕ। ਹੂੰ।
ਅਸਲ ਕਹਾਣੀ ਹੈਗੀ ਆ।
ਠੀਕ ਹੈ, ਤੁਸੀਂ ਮਤਲਬ ਸਾਰਾ ਕੁਝ ਕਰਵਾਉਣ ਨੂੰ ਤਿਆਰ ਹੋ ਜੇ ਕਰਾਉਂਦੇ ਨੇ।
ਮੈਨੂੰ ਮੈਂ ਤਾਂ ਯਾਰ ਬ੍ਰਦਰ ਮੈਨੂੰ ਐਂ ਦੱਸੋ, ਜੇ ਪਿੰਡ 'ਚ ਕੋਈ ਵਿਕਾਸ ਕਰਾਊਂਗਾ ਤਾਂ ਮੈਨੂੰ ਕੋਈ ਤਾਂ ਹੀ ਚਾਰ ਵੋਟਾਂ ਪੈਣਗੀਆਂ ਨਾ, ਠੀਕ ਆ ਨਾ?
ਹੂੰ। ਜੀ।
ਮੇਰੇ ਮੇਰੇ ਮਨ 'ਚ ਕੋਈ ਇਹੋ ਜਿਹੀ ਗੱਲ ਨਹੀਂ, ਅੱਧਾ ਪੈਸਾ ਵੀ ਨਹੀਂ।
ਜੀ। ਠੀਕ ਹੈ ਜੀ।
ਆਪਦੀ ਪੰਚਾਇਤ ਪੂਰੀ ਕਰ ਲੈ, ਮੇਰੇ ਕੋਲੇ ਵੀ ਨਾ ਆਵੇ, ਵੀਡੀਓ ਕੋਲੇ ਜਾ ਕੇ ਕਹਿ ਦੇ।
ਜੀ। ਜੀ।
ਹਾਂ, ਹੋਰ ਕੋਈ ਪ੍ਰੋਬਲਮ ਕੋਈ।
ਠੀਕ ਹੈ ਜੀ, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।